ਉਹਨੂੰ ਆਪਣੇ ਘਰੇ ਬੈਠਣਾ ਚਾਹੀਦਾ ਜਾਂ ਪੈਗ ਲਾਵੇ ਆਰਾਮ ਨਾਲ, ਪੈਗ ਲਾਵੇ, ਪੈਵੇ ਆਰਾਮ ਨਾਲ, ਰੈਸਟ ਕਰੇ, ਉਹਦਾ ਰੈਸਟ ਕਰਨ ਦਾ ਟਾਈਮ ਆ ਗਿਆ।
ਕਿਹੜੇ ਮਾਨ ਸਾਹਿਬ ਤੋਂ? ਭਗਵੰਤ ਮਾਨ ਸਾਹਿਬ ਤੋਂ ਕਿ ਸਿਮਰਨਜੀਤ?
ਭਗਵੰਤ ਮਾਨ ਸਾਹਿਬ ਤੋਂ। ਸਾਡਾ ਦੀਪ ਸਿੱਧੂ, ਸਿੱਧੂ ਮੂਸੇ ਵਾਲਾ, ਕਈ ਜਣੇ ਖੋਤੇ ਗਏ ਨੇ, ਉਹਨਾਂ ਦੀ ਬੇਪਰਵਾਹੀ ਸਾਹਿਬ ਨਾਲ ਉਹ ਹਰ ਇੱਕ ਪਾਸੇ ਆ ਕੇ ਖੜਦੇ ਨੇ। ਅਸੀਂ ਉਹਨਾਂ ਦੇ ਨਾਲ ਆ, ਭਗਵੰਤ ਮਾਨ ਦੇ ਖਿਲਾਫ ਆ, ਇਹ ਗੱਲ ਅਸੀਂ ਇੱਕ ਠੋਕ ਕੇ ਕਹਿ ਸਕਦੇ ਹਾਂ।
ਇਹ ਤਾਂ ਕਹਿੰਦੇ
ਮਾਨ ਸਾਹਿਬ ਤੋਂ ਅਸੀਂ ਦੁਖੀ ਕਦ ਹੋਏ ਹਾਂ? ਖੁਸ਼ ਹੈ।
ਅਸੀਂ ਤਾਂ ਦੁਖੀ ਹਾਂ ਮਾਨ ਸਾਹਿਬ ਤੋਂ, ਅਸੀਂ ਤਾਂ ਪੂਰਾ ਦੁਖੀ ਹਾਂ।
Malerkotla ਦਾ ਭਾਈਚਾਰਾ ਇੱਥੋਂ ਹੀ ਪਤਾ ਲੱਗਦਾ ਹੈ ਕਿੰਨੇ ਖੜੇ ਨੇ ਇੱਥੇ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਕਿਸੇ ਵੀ ਭੇਦਭਾਵ ਨਹੀਂ ਹੈਗਾ। ਤੁਸੀਂ ਇੱਥੋਂ ਦੋ ਘੰਟੇ ਟੱਪ ਕੇ ਦਿਖਾਓ, ਹੋਰ ਕਿਤੇ ਜਾ ਕੇ ਤੁਸੀਂ ਖੜ ਕੇ ਦਿਖਾਓ। ਇਸ ਤਰ੍ਹਾਂ ਮਾੜਿਆ ਮਜਬਾ ਲੱਗ ਰਿਹਾ ਕਿੰਨਾ ਖੜ ਗਏ ਆ ਕੇ। ਇਹਨੂੰ ਕਹਿੰਦੇ ਨੇ ਭਾਈਚਾਰਾ ਮਲੇਰਕੋਟਲੇ ਦਾ। ਉਹ ਕਹਿ ਰਿਹਾ ਜੀ ਮਾਨ, ਉਹਨੂੰ ਬਟ ਇਹੀ ਨਹੀਂ ਪਤਾ ਜੀ ਮਾਨ ਹੈ ਕੀ ਚੀਜ਼। ਜਿਹੜਾ ਮਾਨ ਸਿਮਰਨਜੀਤ ਸਿੰਘ ਮਾਨ ਹੈ ਉਹ ਮਾਨ ਹੈ, ਜਿਹੜਾ ਦੂਆ ਮਾਨ ਹੈ ਉਹ ਭੈਣ ਦਾ ਜਾਨ ਹੈ।
ਮਰਿਆਦਾ ਰੱਖੋ ਸ਼ਬਦਾਂ ਦੀ ਥੋੜੀ।
ਵਾਟ ਜਿਹੜਾ ਕੋਈ ਕਹਿੰਦਾ ਮੇਰੀ ਜੇਬ 'ਚ ਬਸ ਸਹੀ ਹੈ, ਮੇਰੀ ਜੇਬ 'ਚ ਬਸ ਸਹੀ ਹੈ, ਉਹ ਕੰਮ ਹੈ। ਕਹਿੰਦਾ ਭੁੱਖ ਨੰਗ ਦੇ ਠੇਕੇ ਬੋਲਾ ਚੋਤੇ ਇੰਨਾ ਦੇਖੇ ਕੁਝ ਨਹੀਂ ਹੈ।
ਬੜੀਆਂ ਟੇਢੀਆਂ ਗੱਲਾਂ ਕਰਦੇ ਹੋ ਤੁਸੀਂ।
ਉਹ ਦੁਨੀਆ ਦੇ ਦੁਖੀ ਹੋਇਆ ਬੰਦਾ ਦੁਖੀ ਨਹੀਂ ਕਹੂ, ਹੋਰ ਕੀ ਕਹੂ? ਬਟ ਬੇਰੋਜ਼ਗਾਰੀ ਹੋ ਕਿੱਥੋਂ ਰਹੀ?
ਇਹ ਸੈਂਟਰ
ਜਿਹੜੇ ਬੈਠੇ ਨੇ ਮੰਤਰੀ, ਮੁੱਖ ਮੰਤਰੀ ਬੈਠੇ ਤੇ ਪੰਜਾਬ ਦਾ, ਕੀ ਕਹਿ ਰਿਹਾ ਜੀ ਮੈਂ ਭਗਵੰਤ ਮਾਨ ਐਂ ਕਰਕੇ ਦਿਖਾਉਂਦਾ। ਉਹਨੂੰ ਇਹੀ ਨਹੀਂ ਪਤਾ ਵੀ ਬਟ ਭਗਵੰਤ ਮਾਨ ਹੈ ਕੀ ਚੀਜ਼।
ਨਹੀਂ, ਖਿਲਾਫ ਨਹੀਂ ਹੈਗੇ, ਚਾਹੇ ਇਹ ਨਾਲ
ਇਹ ਅਗਰ ਬਟ ਮੈਂ
ਨਹੀਂ, ਖਿਲਾਫ ਨਹੀਂ ਕਰ ਰਿਹਾ, ਉਹ ਖੁਸ਼ ਨਹੀਂ ਹੈਗੇ।
ਵਿਚਾਰਧਾਰਾ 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 ਅਲੱਗ-ਅਲੱਗ ਹੈ।
ਮੈਂ ਦਿਹਾੜੀ ਲਾ ਕੇ ਆਵਾਂ, ਮੇਰੀ ਇੱਕ ਪੰਜ ਸੌ ਰੁਪਇਆ ਹੋਵੇ, ਮੈਂ ਉਹ ਚੋਂ ਦੋ ਸੌ ਰੁਪਇਆ ਖਰਚ ਕਰਨਾ।
ਇਹਨਾਂ ਦੀ ਦਿਹਾੜੀ ਲੱਗਦੀ ਹੈ। ਜਨਰਲ ਕਾਸਟ ਨੂੰ ਸੱਤਰ ਸਾਲ 'ਚ ਪਹਿਲੀ ਵਾਰ ਬਿਜਲੀ ਫ੍ਰੀ ਮਿਲੀ ਹੈ।
ਇਸ ਟਾਈਮ ਗਵਰਨਮੈਂਟ ਦਾ ਕਰਜ਼ਾਈ ਉਹ ਹੈ ਜਿਹੜਾ ਜੰਮਦਾ ਬੱਚਾ ਵੀ ਹੈ, ਉਹ ਕਹਿੰਦਾ ਮੈਨੇ ਕੋਲ ਦੇਣਾ ਨੇ ਇੱਕ ਲੱਖ ਵੀਹ ਹਜ਼ਾਰ ਰੁਪਇਆ, ਇਕੱਲੇ ਇਕੱਲੀ ਸਰਕਾਰ ਉਹਦੇ ਹਿੱਸੇ 'ਚ ਪਾ ਰਹੀ ਹੈ ਵੀ ਦੇ ਭੈਣ ਚੋਦਾ ਕਿੱਥੋਂ ਦੇਂਗਾ ਦੇ ਇਹਨੂੰ ਪੂਰਾ ਕਰਕੇ।
ਜਦ ਆਪਾਂ ਉਹਨਾਂ ਨੂੰ ਕਵਾਂਗੇ ਤੁਸੀਂ ਮੇਰੇ ਨਾਲ ਜੱਫੀ ਪਾ ਲਓ, ਉਹ ਇੱਕ ਦੂਜੇ ਨਾਲ ਉਹ ਜੱਫੀ ਕੁੱਟ ਕੇ ਹੀ ਪਾ ਦੇਣ, ਸਮਝ ਗਏ ਗੱਲ?
ਹੂੰ ਤੁਸੀਂ ਜੱਫੀ ਪਾ ਹੀ ਲਓ ਐ ਕਰਕੇ ਐ।
ਐਂ ਕਰਕੇ ਪਾ ਦੇਣ।
ਹਾਂ, ਬੜੀਆਂ ਪਾਰਟੀਆਂ ਜਿਹੜੀਆਂ ਜ਼ੋਰ ਲਾ ਰਹੀਆਂ ਨੇ, ਕਹਿੰਦੇ ਕੀ ਕੀਤਾ ਮਾਨ ਸਾਹਿਬ ਨੇ, ਕਹਿੰਦੇ ਸੰਗਰੂਰ 'ਚ ਹੀ ਕਹਿੰਦੇ ਕਾਬਜ ਹੋਏ ਫਿਰਦੇ ਆ, ਖਹਿਰਾ ਸਾਹਿਬ ਵੀ ਕਹਿੰਦੇ ਨੇ, ਫਿਰ ਉਹ ਕਾਬਜ ਹੋਏ ਨੇ ਕਿ ਫਿਰ ਤੁਹਾਡੇ ਭਲਾ।
ਇਹ ਜੇ ਖਹਿਰਾ ਸਾਹਿਬ ਆਏ ਨੇ, ਇਹ ਆਪਣੀ ਪਾਲਿਸੀ ਦੇ ਸੈਂਟਰ ਸਰਕਾਰ ਦੇ ਵੱਲੋਂ ਆਏ ਨੇ।
Auzar T V ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜ ਚੁੱਕੇ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਇਸ ਵਕਤ ਅਸੀਂ Malerkotla ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅਸੀਂ ਲੋਕਾਂ ਦੇ ਕੋਲੋਂ ਪੁੱਛਣ ਦੇ ਲਈ ਆਏ ਹਾਂ ਕਿ ਤੁਹਾਡਾ ਐਮਪੀ ਕੌਣ ਹੋਏਗਾ, ਕਿਉਂਕਿ ਇਹ ਉਹ ਏਰੀਆ ਹੈ, ਇਹ ਉਹ ਇਤਿਹਾਸਿਕ ਥਾਂ ਹੈ ਜਿੱਥੇ ਕਿ ਬਹੁਤ ਗਿਣਤੀ ਮੁਸਲਮਾਨ ਭਾਈਚਾਰੇ ਦੀ ਹੈ। ਤਾਂ ਮੁਸਲਮਾਨ ਭਾਈਚਾਰਾ ਜਦੋਂ ਵੋਟ ਪਾਉਂਦਾ, ਕਹਿੰਦੇ ਸੰਗਰੂਰ ਤੱਕ ਹਿੱਲ ਜਾਂਦਾ। ਤਾਂ ਇਸ ਵਾਰ ਜਿਹੜੀ ਵੋਟ ਕਿਹਨੂੰ ਪਏਗੀ, ਕਿਉਂਕਿ ਐਮਪੀ ਸਿਮਰਨਜੀਤ ਸਿੰਘ ਮਾਨ ਪਹਿਲਾਂ ਹੀ ਸੀਟ ਕੱਢ ਚੁੱਕੇ ਨੇ, ਹੁਣ ਵੀ ਜਿਹੜਾ ਉਹਨਾਂ ਕੰਨੀ ਝੁਕਾ ਜਾਂਦਾ ਹੈ, ਜਾਂ ਵੱਖਰੇ ਵੱਖਰੇ ਕੈਂਡੀਡੇਟ ਨੇ, ਭਾਵੇਂ ਉਹ ਸੁਖਪਾਲ ਸਿੰਘ ਖਹਿਰਾ, ਮੀਤ ਹੇਰ ਨੇ, ਭਾਵੇਂ ਹੋਰ ਕੈਂਡੀਡੇਟ ਨੇ ਵੱਖ-ਵੱਖ ਪਾਰਟੀਆਂ ਤੋਂ। ਅਸੀਂ ਗੱਲਬਾਤ ਕਰਾਂਗੇ। ਇੱਕ ਵਾਰੀ ਮੈਂ ਤੁਹਾਨੂੰ ਤਸਵੀਰ ਦਿਖਾ ਦੇਵਾਂ ਕਿ ਮੈਂ ਸੁਨਾਮੀ ਗੇਟ ਦੇ ਕੋਲ ਖੜਾ ਹੋਇਆ Malerkotla, ਤੇ ਇੱਥੋਂ ਦੇ ਲੋਕਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਝੁਕਾਅ ਕਿਹੜੀ ਪਾਰਟੀ ਕੰਨੀ ਰਹੇਗਾ, ਕਿਹੜੇ ਮੁੱਦੇ ਰਹਿਣਗੇ ਖਾਸ ਕਰਕੇ Malerkotla ਦੇ, ਕਿਉਂਕਿ ਜ਼ਿਲ੍ਹਾ ਨਵਾਂ ਬਣਿਆ, ਤੇਈ ਜ਼ਿਲ੍ਹੇ ਜਿਹੜੇ ਕੀਤੇ ਗਏ, ਬਾਈ ਜ਼ਿਲ੍ਹੇ ਸੀਗੇ, ਉਹਨਾਂ ਦੇ ਵਿੱਚੋਂ ਮਲੇਰਕੋਟਲੇ ਦੀ ਖਾਸੀਅਤ ਹੈ, ਛੋਟਾ ਸ਼ਹਿਰ ਹੈ ਪਰ ਵੋਟ ਪੂਰੀ ਤਕੜੀ ਹੈ। ਮੁਸਲਮਾਨ ਵੀਰ ਭਾਈਚਾਰਾ, ਸਿੱਖ ਵੀ ਨੇ, ਹਿੰਦੂ ਵੀ ਨੇ, ਸਾਰੇ ਨੇ, ਪਰ ਸਭ ਤੋਂ ਜ਼ਿਆਦਾ ਗਿਣਤੀ ਮੁਸਲਮਾਨ ਭਾਈਚਾਰੇ ਦੀ ਹੈ, ਤਾਂ ਕਿੱਧਰ ਨੂੰ ਵੋਟ ਜਾਏਗੀ, ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ।
ਇੱਥੋਂ ਦੇ ਰਹਿਣ ਵਾਲੀ ਹੋ?
ਹਾਂਜੀ।
ਕੀ ਝੁਕਾ ਕਹਿ ਰਹੇ ਇਸ ਵਾਰ? ਵੱਖਰੀਆਂ ਵੱਖਰੀਆਂ ਪਾਰਟੀਆਂ ਦੇ ਪੂਰੇ ਕਹਿੰਦੇ ਦਬਦਬੇ ਬਣ ਗਏ ਨੇ। ਮਾਨ ਸਾਹਿਬ ਪਹਿਲਾਂ ਹੀ ਤੁਹਾਡੇ ਐਮਪੀ ਜਿਹੜੇ ਹੈਗੇ ਸਿਮਰਨਜੀਤ ਸਿੰਘ ਮਾਨ, ਤੁਹਾਨੂੰ ਕੀ ਲੱਗਦਾ ਕਿ ਕੀ ਦਬਦਬਾ ਇਸ ਵਾਰ, ਕਿੱਧਰ ਨੂੰ ਝੁਕਾ ਜਾਏਗਾ?
ਇਸ ਵਾਰ ਝੁਕਾਅ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਵੱਲ ਹੀ ਲੱਗ ਰਿਹਾ, ਕਿਉਂਕਿ ਇਹਨਾਂ ਦੇ ਮੁਕਾਬਲੇ ਕੋਈ ਕੈਂਡੀਡੇਟ ਨਹੀਂ ਤੇ ਇਹਨਾਂ ਨੇ ਥੋੜ੍ਹੇ ਸਮੇਂ 'ਚ ਬਹੁਤ ਵਧੀਆ ਕੰਮ ਕਰਕੇ ਦਿਖਾਇਆ, ਜੋ ਲੋਕਾਂ ਨੂੰ ਬਹੁਤ ਉਮੀਦ ਹੈ ਉਹਨਾਂ ਨੂੰ ਦੁਬਾਰਾ ਲਿਆਉਣਗੇ। ਤੇ ਹੁਣ ਜਿਹੜਾ ਇੱਕ ਇਹਨਾਂ ਨੇ ਖਡੂਰ ਸਾਹਿਬ ਤੋਂ ਆਪਣਾ ਉਮੀਦਵਾਰ ਬਿਠਾਇਆ, ਉਹਨਾਂ ਕਰਕੇ ਵੀ ਸਾਡੇ ਮਨ 'ਚ ਉਹਨਾਂ ਪ੍ਰਤੀ ਹੋਰ ਜ਼ਿਆਦਾ ਭਾਵਨਾ ਵੱਧ ਗਈ ਹੈ, ਕਿਉਂਕਿ ਅੰਮ੍ਰਿਤਪਾਲ ਜੀ ਦੇ ਵਿਰੁੱਧ ਉਹਨਾਂ ਨੇ ਆਪਣਾ ਫੈਸਲਾ ਬਹੁਤ ਵਧੀਆ ਲਿਆ ਵੀ ਨਹੀਂ ਅਸੀਂ ਖੜਾਉਣਾ ਕਿਸੇ ਨੂੰ, ਕਿਉਂਕਿ ਉਹ ਆਪਣੇ ਹੱਕ ਸੱਚ ਦੀ ਖਾਤਰ ਅੰਦਰ ਗਏ ਨੇ, ਅਸੀਂ ਹੱਕ ਸੱਚ ਦੇ ਨਾਲ ਖੜ੍ਹੇ ਹਾਂ। ਸੋ ਸਾਡੇ ਹੁਣ ਵੀ ਸਰਦਾਰ ਸਿਮਰਨਜੀਤ ਸਿੰਘ ਜੀ ਦੇ ਨਾਲ ਹੀ ਅਸੀਂ ਖੜ੍ਹੇ ਹਾਂ ਤੇ ਉਹਨਾਂ ਨੂੰ ਹੀ ਵੋਟ ਦੇਵਾਂਗੇ।
ਹੂੰ ਹੂੰ ਬਿਲਕੁਲ ਬਈ, ਬੜੀਆਂ ਚਰਚਾਵਾਂ ਨੇ। ਖਹਿਰਾ ਸਾਹਿਬ ਆਏ ਨੇ, ਖਹਿਰਾ ਸਾਹਿਬ ਵੀ ਕਹਿੰਦੇ ਅ, ਪੂਰੀ ਪੰਜਾਬ ਪੰਥ ਦੀ ਗੱਲ ਕਰਦੇ ਨੇ। ਖਹਿਰਾ ਪਸ- ਸਾਹਿਬ ਪਸੰਦ ਨਹੀਂ ਹੈਗੇ ਫਿਰ ਤੁਹਾਨੂੰ?
ਪਸੰਦ ਤਾਂ ਜਿਨ੍ਹਾਂ ਨੂੰ ਆਪਣੇ ਮਤਲਬ ਜਿੱਥੇ ਖੜ੍ਹੇ ਨੇ ਉੱਥੇ ਦਸ ਪਿੰਡਾਂ ਦੇ ਜਿਹੜੇ ਨਾਮ ਹੀ ਨਹੀਂ ਦੱਸ ਸਕੇ ਤਾਂ ਉਹ ਸਾਡਾ ਕੀ ਭਲਾ ਕਰ ਦੇਣਗੇ।
ਹੂੰ
ਹਜੇ ਤੱਕ ਉਹਨਾਂ ਨੂੰ ਧੂਰੀ, ਸੰਗਰੂਰ ਸ਼ਹਿਰ ਜਾਂ ਪਿੰਡ ਦਾ ਹੀ ਨਹੀਂ ਪਤਾ ਲੱਗਿਆ। ਦੇਖੋ, ਉਹ ਆਪਣੀ ਥਾਂ ਠੀਕ ਨੇ, ਅਸੀਂ ਉਹਨਾਂ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਮੰਤਰੀ ਉਹੀ ਹੋਣਾ ਚਾਹੀਦਾ ਜਿਸ ਨੂੰ ਆਪਣੇ ਏਰੀਏ ਬਾਰੇ ਵੀ ਪਤਾ ਹੋਵੇ, ਆਪਣੇ ਲੋਕਾਂ ਬਾਰੇ ਉਹਨਾਂ ਨੂੰ ਦੁੱਖ ਤਕਲੀਫਾਂ ਸਮਝਦੇ ਹੋਣ।
ਬਿਲਕੁਲ। ਹੂੰ
ਹੁਣ ਉਹਨਾਂ ਨੂੰ ਪਿੰਡਾਂ ਦੇ ਨਹੀਂ ਪਤਾ ਤਾਂ ਉਹ ਕੀ ਵਿਕਾਸ ਕਰਨਗੇ?
ਹੂੰ ਤੁਸੀਂ ਮਾਨ ਪਾਰਟੀ ਤੋਂ ਤਾਂ ਨਹੀਂ ਹੈਗੇ?
ਹਾਂਜੀ।
ਮਾਨ ਪਾਰਟੀ ਦੀ ਤਾਰੀਫ ਕਰ ਰਹੇ ਹੋ, ਕਿਤੇ ਮਾਨ ਸਾਹਿਬ ਦੇ ਏਰੀਏ ਤੇ ਹੋ ਤਾਂ ਮੈਂ।
ਨਹੀਂ ਨਹੀਂ ਨਹੀਂ, ਅਸੀਂ ਉਹਨਾਂ ਦੇ ਨਹੀਂ। ਸਾਨੂੰ ਦੇਖੋ ਜ਼ਿਆਦਾ ਹੁਣ ਜਿਹੜੀ ਮਤਲਬ ਉਹਨਾਂ ਨੇ ਐਲਾਨ ਕਰਿਆ ਵੀ ਅਸੀਂ ਅੰਮ੍ਰਿਤਪਾਲ ਜੀ ਦੇ ਵਿਰੁੱਧ ਨਹੀਂ ਖੜਨਾ, ਉਹਨਾਂ ਕਰਕੇ ਸਾਡੀ ਜ਼ਿਆਦਾ ਸਮਰਥਨ ਹੋ ਗਿਆ ਉਹਨਾਂ ਨੂੰ, ਕਿਉਂਕਿ ਅਸੀਂ ਉਹਨਾਂ ਦੇ ਮਤਲਬ ਅੰਮ੍ਰਿਤਪਾਲ ਜੀ ਦੇ ਨਾਲ ਪਹਿਲਾਂ ਵੀ ਸੀ ਤੇ ਹੁਣ ਵੀ ਹੈਗੇ ਆ।
ਬਿਲਕੁਲ। ਕੀ ਹਾਲ ਹੈ ਭਾਈ ਜਾਨ?
ਬਹੁਤ ਵਧੀਆ ਜੀ, ਬਹੁਤ ਵਧੀਆ, ਰੱਬ ਦੇ ਫੈਲੋ ਕਰਮ ਨਾਲ।
ਠੀਕ ਠਾਕ ਹੋ? ਕੀ ਕਹਿ ਰਹੇ ਮਲੇਰਕੋਟਲੇ ਦੀ ਹਵਾ? ਠੰਡੀ ਹਵਾ ਚੱਲ ਰਹੀ ਹੈ ਤੇ ਸਿਆਸਤ ਗਰਮਾਈ ਹੋਈ ਹੈ।
ਸਿਆਸੀ ਹੁਣ ਜੇ ਆਏ ਨੇ ਨਵੇਂ, ਮਤਲਬ ਕਿ ਦੂਸਰੀਆਂ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਆਏ ਨੇ, ਕੋਈ ਬੀਜੇਪੀ ਚੋਂ ਆ ਰਿਹਾ ਹੈ, ਕੋਈ ਆਮ ਪਾਰਟੀ ਚੋਂ ਆ ਰਿਹਾ ਹੈ, ਉਹਨਾਂ ਨੂੰ ਇੱਕ ਤਰ੍ਹਾਂ ਦਾ ਕੋਈ ਬੈਨੀਫਿਟ ਲਈ ਉਹਨਾਂ ਨੂੰ ਅਗਵਾ ਕੀਤਾ ਜਾ ਰਿਹਾ ਇਸ ਟਾਈਮ।
ਹੂੰ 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 ਬਿਲਕੁਲ। ਹੂੰ ਅੱਛਾ।
ਇੱਕ ਸਰਦਾਰ ਸਿਮਰਨ ਸਿੰਘ ਮਾਨ ਜੇ ਕਿ ਇਕੱਲੇ ਰਹਿਣ, ਇਕੱਲੇ ਰਹਿੰਦੇ ਨੇ ਅਤੇ ਸਭ ਨੂੰ ਪਿਆਰ ਵੰਡਦੇ ਨੇ, ਪਰ ਲੇਕਿਨ ਪੈਸਾ ਕਦੇ ਨਹੀਂ ਵੰਡਦੇ, ਉਹ ਪਿਆਰ ਵੰਡਦੇ ਨੇ ਅਤੇ ਜਿੱਤਦੇ ਨੇ ਹਰ ਵਾਰ ਦੇ ਵਿੱਚ।
ਹੂੰ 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 ਆਪਾਂ ਹਮੇਸ਼ਾ ਇਹ ਗੱਲ ਕਰਦੇ ਹਾਂ ਕਿ ਜਦੋਂ ਆਪਾਂ ਪਾਕਿਸਤਾਨ ਜਾਂਦੇ ਨਾ, ਉੱਥੋਂ ਪਾਕ ਮੁਹੱਬਤ ਦੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਮੁਹੱਬਤ ਲੈ ਕੇ ਜਾਂਦੇ ਹਾਂ ਇੱਧਰੋਂ ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਵੱਲ।
ਹਾਂਜੀ,
ਇੱਥੇ ਮੁਹੱਬਤ ਵੰਡੀ ਜਾਂਦੀ ਹੈ ਮੁਸਲਮਾਨ ਭਾਈਚਾਰੇ ਨਾਲ? ਮੌਜੂਦਾ ਜਿਹੜੇ ਵੀ ਸਰਕਾਰਾਂ ਰਹਿੰਦੀਆਂ ਨੇ, ਭਾਵੇਂ ਕੋਈ ਵੀ ਐਮਪੀ ਰਿਹਾ, ਐਮਐਲਏ ਰਿਹਾ, ਵੰਡਦੇ ਆ ਮੁਹੱਬਤਾਂ?
ਹਲੇ ਤੱਕ ਜੀ ਸਰਦਾਰ ਸਿਮਰਨ ਸਿੰਘ ਮਾਨ ਜੀ ਪਿਆਰ ਵੰਡਦੇ ਰਹਿਣ, ਪਰ ਲੇਕਿਨ ਹੋਰ ਕਿਸੇ ਨੇ ਬੰਦੇ ਨੇ ਪਿਆਰ ਨਹੀਂ ਵੰਡਿਆ, ਚਾਹੇ ਕਾਂਗਰਸ ਹੋਵੇ, ਚਾਹੇ ਆਮ ਪਾਰਟੀ ਹੋਵੇ।
ਹੂੰ
ਬੀਜੇਪੀ ਦਾ ਤਾਂ ਨਾਂ ਹੀ ਲੈਣਾ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਹੈ। ਅਕਾਲੀ ਦਲ ਜਮੀ ਉਹ ਖਾਲੀ ਹੋ ਚੁੱਕਿਆ ਹੈ, ਪਰ ਲੇਕਿਨ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਬਹੁਤ ਵਧੀਆ ਇੱਕ ਲੀਡਰ ਹਨ।
ਹੂੰ ਹੂੰ
ਅਸੀਂ ਸਾਰਿਆਂ ਨੂੰ ਅਗਵਾ ਕਰਦੇ ਆ, ਪਰ ਲੇਕਿਨ ਇਹਨਾਂ ਨੂੰ ਵੋਟਾਂ ਬਣ ਠਣ ਕੇ ਪਾਓ, ਕਿਉਂਕਿ ਇਹ
ਹੂੰ ਅੱਛਾ, ਮਾਨ ਸਾਹਿਬ ਕੰਨੀ ਝੁਕਾਅ ਕਿਉਂ ਹੈ? ਕੀ ਅਜਿਹਾ ਮਾਨ ਸਾਹਿਬ ਨੇ ਕੀਤਾ ਕਿ ਮੁਸਲਮਾਨ ਵੀਰਾਂ ਦੇ ਨਾਲ ਖੜਦੇ ਨੇ ਜ਼ਿਆਦਾ?
ਹਾਂਜੀ ਹਾਂਜੀ ਹਾਂਜੀ
ਦੇਖੋ
ਕਿਉਂਕਿ ਇੱਕ ਤਾਂ ਆਮ ਤੌਰ ਤੇ ਪੰਜਾਬ ਸਰਕਾਰ ਦਾ ਇਹ ਕਹਿਣਾ ਹੁੰਦਾ ਹੈ, ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਅਸੀਂ ਪਾਕਿਸਤਾਨ ਨਾਲ ਵਪਾਰ ਕਿਉਂ ਕਰੀਏ, ਜਿਹੜੇ ਉਧਰੋਂ ਹਥਿਆਰ ਭੇਜਦੇ ਨੇ ਫਿਰ ਉਧਰ ਕਿਉਂ ਵਪਾਰ ਕਰੀਏ?
ਹੂੰ
ਇਹ ਚੀਜ਼ਾਂ ਦੇ ਕਰ ਕੜੱਤਣ ਪੈਦਾ ਕਰਦੇ ਆ।
ਇਹ ਜੇ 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 ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ, ਜਦ ਆਪਾਂ ਉਹਨਾਂ ਨੂੰ ਕਵਾਂਗੇ ਤੁਸੀਂ ਮੇਰੇ ਨਾਲ ਜੱਫੀ ਪਾ ਲਓ, ਉਹ ਇੱਕ ਦੂਜੇ ਨਾਲ ਉਹ ਜੱਫੀ ਕੁੱਟ ਕੇ ਹੀ ਪਾ ਦੇਣੇ, ਸਮਝ ਗਏ ਗੱਲ?
ਹੂੰ ਹੂੰ ਤੁਸੀਂ ਜੱਫੀ ਪਾ ਹੀ ਲਓ ਐ ਕਰਕੇ ਹੈ।
ਐਂ ਕਰਕੇ ਪਾ ਦੇਣ।
ਹਾਂ, ਬਿਲਕੁਲ।
ਜੇ ਦੂਸਰੇ ਨੇ ਸਟੇਜ ਤੇ ਬੈਠ ਜਾਂਦੇ ਨੇ, ਦੂਸਰੇ ਨੂੰ ਕਹਿੰਦੇ ਗੈਟ ਆਊਟ, ਗੈਟ ਆਊਟ ਇਹਨੂੰ।
ਹੂੰ ਹੂੰ
ਉਹਨਾਂ ਦੇ ਜੇ ਪੀਏ ਨੇ, ਉਹਨਾਂ ਦੇ ਵੱਲੋਂ ਹੀ ਉਹਨਾਂ ਨੂੰ ਕਹਾ ਦਿੰਦੇ ਨੇ ਇਹਨੂੰ ਗੈਟ ਆਊਟ, ਅੱਖ ਮਾਰ ਕੇ, ਟੇਢੀ ਅੱਖ ਮਾਰ ਕੇ, ਜਿਹਦੀ ਉਹਨਾਂ ਨੇ ਕਹਿ ਦੇਣਾ ਵੀ ਇਹਨਾਂ
ਹੂੰ ਹੂੰ
ਬੰਦਾ ਸਾਈਡ ਤੇ,
ਨੂੰ ਸਾਈਡ ਤੇ।
ਹੂੰ ਹੂੰ
ਹੁਣ ਹੁਣ ਆਣ ਪਤਾ ਲੱਗੂਗਾ ਉਹਨਾਂ ਨੂੰ ਵੀ ਕਿਹੜਾ ਹੋਊਗਾ ਸਾਈਡ ਤੇ, ਕਿਹੜਾ ਹੋਊਗਾ ਮੂਹਰੇ।
ਹਾਂ, ਕਿਹੜਾ ਮੂਹਰੇ ਹੋ।
ਹੂੰ ਤਿਆਰੀ ਪੂਰੀ ਹੈ ਫਿਰ ਮਾਨ ਸਾਹਿਬ ਦੀ?
ਪੂਰੀ ਪੂਰੀ ਪੂਰੀ।
ਸਾਡੀ ਦਾ ਸਾਡੀ ਤਿਆਰੀ ਸਾਰੀ ਪਬਲਿਕ ਹੀ ਕਹਿ ਰਹੀ ਹੈ।
ਹੂੰ
ਅੱਗੇ ਅਸੀਂ ਅਠਵੰਜਾ ਸੌ ਬਾਈ ਵੋਟਾਂ ਨਾਲ ਜਿੱਤੇ ਸੀਗੇ
ਬਿਲਕੁਲ, ਹਾਂ।
ਮਾਸ਼ਾ
ਅਤੇ ਅਠਵੰਜਾ ਸੌ ਬਾਈ ਵੋਟਾਂ ਨਾਲ ਜਿੱਤੇ ਸੀਗੇ। Malerkotla ਦੇ ਵਿੱਚ ਇੱਕ ਅੱਠ ਹਜ਼ਾਰ ਇੱਕ ਵੋਟ ਨਾਲ ਜਿੱਤੇ ਸੀਗੇ ਅਸੀਂ ਪਲੱਸ।
ਇਨਸ਼ਾਅੱਲਾ
ਹੂੰ
ਇਸ ਵਾਰ ਅਠਵੰਜਾ ਹਜ਼ਾਰ ਪਲੱਸ ਵੋਟਾਂ ਨਾਲ ਅਸੀਂ ਇਹਨਾਂ ਨੂੰ ਜਿੱਤ ਕੇ
ਹੂੰ
ਇਨਸ਼ਾਅੱਲਾ
ਦਿਖਾਵਾਂਗੇ।
ਹੂੰ ਬੜੀਆਂ ਪਾਰਟੀਆਂ ਜਿਹੜੀਆਂ ਜ਼ੋਰ ਲਾ ਰਹੀਆਂ ਨੇ, ਕਹਿੰਦੇ ਕੀ ਕੀਤਾ ਮਾਨ ਸਾਹਿਬ ਨੇ, ਕਹਿੰਦੇ ਸੰਗਰੂਰ 'ਚ ਹੀ ਕਹਿੰਦੇ ਕਾਬਜ ਹੋਏ ਫਿਰਦੇ ਆ, ਖਹਿਰਾ ਸਾਹਿਬ ਵੀ ਕਹਿੰਦੇ ਨੇ, ਫਿਰ ਉਹ ਕਾਬਜ ਹੋਏ ਨੇ ਕਿ ਫਿਰ ਤੁਹਾਡੇ ਭਲਾ?
ਇਨਸ਼ਾਅੱਲਾ।
ਦੇਖੋ, ਇਹ ਜੇ ਖੇਰਾ ਸਾਹਿਬ ਆਏ ਨੇ,
ਇਲੈਕਸ਼ਨਾਂ ਦੇ ਟਾਈਮ ਤਾਂ ਕਹਿੰਦੇ ਹੀ ਹੁੰਦੇ ਨੇ।
ਹੂੰ
ਇਹ ਆਪਣੀ ਪਾਲਿਸੀ ਦੇ ਸੈਂਟਰ ਸਰਕਾਰ ਦੇ ਵੱਲੋਂ ਆਏ ਨੇ। ਸਾਨੂੰ ਸਾਰੀਆਂ ਇਹਨਾਂ ਨੂੰ ਮੁਸਲਮਾਨ ਭਾਈਚਾਰੇ ਨੂੰ ਸਭ ਨੂੰ ਪਤਾ ਹੈਗਾ, ਪਰ ਲੇਕਿਨ ਇਹ ਗੁੰਮਰਾਹ ਕਰਨ ਦੇ ਵਿੱਚ ਸਾਨੂੰ ਮਾਹਰ ਹੋ ਰਹੇ ਨੇ।
ਹੂੰ ਹੂੰ
ਪਰ ਲੇਕਿਨ ਪਬਲਿਕ ਇਸ ਟਾਈਮ ਇੰਨੀ ਸਿਆਣੀ ਹੋ ਗਈ ਹੈ।
ਹੂੰ
ਇਹ ਸੱਤਰ ਦੇ ਟਾਈਮ ਦੇ ਗੱਲਾਂ ਨਹੀਂ ਹੈਗੀਆਂ, ਉੱਨੀ ਸੌ ਸੱਤਰ ਦੇ ਵਿੱਚ ਜਦ ਪਬਲਿਕ ਆਪਣੇ ਉਹਨਾਂ ਵਿੱਚ ਆ ਜਾਂਦੀ ਸੀਗੀ, ਇਹ ਦੋ ਹਜ਼ਾਰ ਚੌਵੀ ਦੇ ਵਿੱਚ ਆ ਗਿਆ ਹੁਣ ਟਾਈਮ।
ਹੂੰ
ਹੁਣ ਪਬਲਿਕ ਇੰਨੀ ਉਹ ਹੋ ਗਈ ਹੈ, ਉਹ ਇਹਨਾਂ ਦੀ ਨਾ ਪੰਜ ਸਾਲ ਦੀ ਪਹਿਲਾਂ ਸਥਿਤੀ ਨੂੰ ਸਮਝ ਜਾਂਦੇ ਨੇ ਵੀ ਇਹ ਕੀ ਕਰਨਗੇ।
ਬਿਲਕੁਲ ਬਿਲਕੁਲ ਸਮਝ ਆਉਂਦੇ।
ਹਾਂ,
ਤੁਸੀਂ ਪੜ੍ਹਦੇ ਹੋ ਜਾਂ ਕੋਈ ਕਰ- ਕੰਮ ਕਰਦੇ ਹੋ ਬਈ?
ਕੰਮ ਕਰਦੇ ਜੀ।
ਕੀ ਹੈ ਕੋਈ ਕੰਮ ਸਰਕਾਰ ਦਾ ਕੋਈ ਕੀਤਾ ਅਪਗ੍ਰੇਡ ਕੁਝ?
ਨਾ ਨਾ ਇਹ ਕੀਤਾ ਨੇ ਕੋਈ ਕੋਈ ਗੱਲ ਨਹੀਂ।
ਹੂੰ
ਇਹ ਜਦ ਇਹ ਸਰਕਾਰ ਨਵੀਂ ਕੋਈ ਸਰਕਾਰ ਨਹੀਂ ਆ ਰਹੀ, ਜਦ ਤੱਕ ਕੁਛ ਨਹੀਂ ਹੋ ਰਿਹਾ ਜੀ।
ਹੂੰ
ਗਲੀਆਂ ਮਹੱਲੇ ਵੀ ਉਹੀ ਪੱਟੇ ਪਏ ਨੇ। ਆਹ ਦੇਖ ਲਓ ਤੁਹਾਡੇ ਸਾਹਮਣੇ, ਪਹਿਲਾਂ ਰੋਡ ਪੈ ਕੇ ਹਟਿਆ ਆ, ਮਸਾਂ ਰੋਡ ਪਿਆ।
ਹੂੰ ਅੱਛਾ, ਮਾਨ ਸਾਹਿਬ ਨੇ ਕੀ ਕੁਝ ਕੀਤਾ, ਕੁਝ ਕੀਤਾ ਭਲਾ Malerkotla ਦਾ?
ਮਾਨ ਸਾਹਿਬ ਦੇ ਮਾਨ ਸਾਹਿਬ ਦੇ ਇੱਕ ਨੰਬਰ ਦੇ ਬੱਲੇ ਜੀ, ਸਾਰਿਆਂ ਨੂੰ ਪਿਆਰ
ਮਾਨ ਸਾਹਿਬ ਦਾ ਪਿਆਰ ਕਰਦੇ ਨੇ ਮੇਰੇ ਕੋਲ ਸ਼ਹਿਰ ਨੂੰ,
ਅੱਛਾ
ਕਰਦੇ ਨੇ ਭਾਜੀ।
ਸਾਰਾ Malerkotla ਮਾਨ ਸਾਹਿਬ ਨੂੰ ਪਿਆਰ ਕਰਦਾ ਹੈ।
ਹਾਂ ਜੀ,
ਅੱਛਾ ਜੀ।
ਹਾਂ ਜੀ ਹਾਂ, ਮਾਨ ਸਾਹਿਬ ਦਾ
ਹਾਂ ਜੀ, ਉਹਦਾ ਗੁੱਡ ਬੰਦੇ ਨੇ ਇੱਕ ਨੰਬਰ ਦੇ।
ਹੂੰ
ਮਾਨ ਸਾਹਿਬ ਦਾ ਦਿਲ ਹੈ Malerkotla.
ਅੱਛਾ,
ਹਾਂ ਜੀ
ਹਾਂ ਹਾਂ ਜੀ, ਹਾਂ।
ਕੀ ਬਾਤ ਹੈ।
ਹਾਂ ਜੀ ਹਾਂ ਹਾਂ ਜੀ ਹਾਂ।
ਦਿਲੋਂ।
ਅੱਛਾ, ਕਿਤੇ ਇਹ ਦਿਲ ਧੜਕਣੋਂ ਬੰਦ ਨਾ ਕਰ ਦਿਓ ਕਿਤੇ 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 ਵੋਟਾਂ ਪੈਣ ਵੇਲੇ।
ਨਾ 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 ਨਾ, ਇਹ ਹੋ ਹੀ ਨਹੀਂ ਸਕਦਾ,
ਨਹੀਂ ਜੀ ਨਹੀਂ ਨਹੀਂ, ਇਹ ਨਹੀਂ ਹੋ
ਹਾਂ।
ਇਹ ਤਾਂ ਹੋ ਹੀ ਨਹੀਂ ਸਕਦਾ ਜੀ ਜਦ ਤੱਕ ਮਾਨ ਸਾਹਿਬ ਨੇ ਸਾਥ ਦਊਗਾ
ਸਕਦਾ ਜੀ। ਇਹ ਜਦੋਂ ਵੀ ਮਾਨ ਸਾਹਿਬ ਆਉਂਦੇ ਨੇ, ਪੂਰਾ Malerkotla ਉਹਨਾਂ ਸਾਥ ਦਿੰਦਾ ਹੈ।
ਹੂੰ ਕੀ ਕੀ ਕੁਝ ਕੀਤਾ ਮਾਨ ਸਾਹਿਬ ਨੇ?
ਇਨਸ਼ਾਅੱਲਾ।
ਕੋਈ ਮੁਸਲਮਾਨ ਭਾਈਚਾਰਾ ਉਹਨਾਂ ਦੇ ਜਦੋਂ ਕੁਝ ਕਹਿੰਦਾ ਹੈ ਕਿ ਮਾਨ ਸਾਹਿਬ ਨੇ ਇਹ ਚੀਜ਼ਾਂ ਕਰਵਾਤੀਆਂ ਸਾਡੇ, ਨਹੀਂ ਵੀ ਕੀਤੀਆਂ ਸਾਡੇ ਲਈ ਜਿਹੜੀਆਂ ਗੱਲਾਂ ਕੀਤੀਆਂ।
ਇਹ ਇੰਨੀ ਸ਼ਾ- ਇਹ ਇੰਨੀ ਸ਼ਾਂਤੀ ਹੈ ਔਰ ਇਹ ਖੁਸ਼ੀ ਦਾ ਮਾਹੌਲ ਹੈ ਜੋ ਇੱਥੇ ਸਾਰੇ ਸਾਰੇ ਭਰਾ ਆਪਣੇ ਠੀਕ ਰਹਿੰਦੇ ਨੇ ਇੱਥੇ। ਕੋਈ ਜੋ ਪੁਲਿਸ ਦਾ ਹੁਣ ਇੱਥੇ ਜ਼ਿਲ੍ਹਾ ਬਣ ਚੁੱਕਿਆ ਹੈ, ਉਰੇ ਹਰੇਕ ਸਹੂਲਤ ਹੈ।
ਹੂੰ ਹੂੰ
ਇਹ ਸਾਰਾ ਮਾਨ ਸਾਹਿਬ ਦੀ ਵਜ੍ਹਾ ਨਾਲ ਹੀ ਹੈ।
ਉਹ ਤਾਂ ਕਹਿੰਦੇ ਖਾਲਿਸਤਾਨ ਦੀ ਗੱਲ ਕਰਦੇ ਆ, ਕਹਿੰਦੇ ਵੀ ਲੋਕਾਂ ਨੂੰ ਤੋੜਨ ਦੀ ਗੱਲ ਕਰਦੇ ਆ। ਇੱਥੇ ਟੁੱਟਾ ਨਹੀਂ Malerkotla ਫਿਰ?
ਨਾ ਜੀ ਨਾ, ਇਹ ਤਾਂ ਬਹੁਤ ਬਹੁਤ ਜ਼ਿਆਦਾ ਬਿਹਤਰ ਹੋ ਗਿਆ ਅੱਗੇ ਨਾਲੋਂ।
ਹੂੰ ਜਦੋਂ ਦੇ ਆਏ ਆ।
ਹਾਂ ਜੀ ਹਾਂ, ਜਦੋਂ ਦੇ ਆਏ ਨੇ ਮਾਨ ਸਾਹਿਬ।
ਫਿਰ ਹੁਣ ਫਿਰ ਕਿੰਨੀ ਕੁ ਲੀਡ ਦੋਗੇ? ਪਹਿਲਾਂ ਕਹਿੰਦੇ ਅੱਠ ਹਜ਼ਾਰ ਦੇ ਨੇੜੇ ਤੇੜੇ ਸੀਗੀ, ਹੁਣ ਪਾਰ ਕਰੋਗੇ?
ਹੁਣ ਅੱਠ ਹਜ਼ਾਰ ਤੋਂ ਪਾਰ ਜਾਊਗੀ ਜੀ, ਪਾਰ ਜਾਊਗੀ, ਪਾਰ ਜਾਊਗੀ ਅੱਠ ਹਜ਼ਾਰ ਤੋਂ।
ਬਿਲਕੁਲ। ਤਾਂ ਇਹ ਭਾਈ ਸਾਹਿਬ ਜੀ ਹੋਰੀ ਵੀ ਇੱਥੇ ਪਹੁੰਚੇ ਸੀਗੇ। ਕੀ ਹਾਲ ਹੈ ਬਾਈ, ਠੀਕ ਠਾਕ ਹੋ?
ਠੀਕ ਠਾਕ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ?
ਅਸੀਂ ਮਲੇਰਕੋਟਲੇ।
ਮਲੇਰਕੋਟਲੇ ਦੇ।
ਹਾਂਜੀ।
ਕੀ ਕਹਿ ਰਹੀ ਹੈ ਹਵਾ ਇਸ ਵਾਰ?
ਇਹ ਸਭ ਮਾਨ ਸਾਹਿਬ ਦੀ ਹੋਇਆ ਜੀ। ਗੱਲ ਐ ਆ, ਮਾਨ ਸਾਹਿਬ ਜਿੰਨੇ ਵੀ ਪਾਲਿਸੀਆਂ ਲਿਆਉਂਦੇ ਨੇ ਸਾਰੀਆਂ ਖਰਚ ਕਰ।
ਅੱਛਾ, ਮੈਨੂੰ ਪਹਿਲਾਂ ਤਾਂ ਇਹ ਦੱਸੋ, ਮੈਂ ਮਾਨ ਸਾਹਿਬ ਦੇ ਏਰੀਆ 'ਚ ਤਾਂ ਨਹੀਂ ਆ ਗਿਆ ਕਿਤੇ, ਸਾਰਾ ਮਾਨ ਸਾਹਿਬ ਦਾ ਏਰੀਆ ਹੋਵੇ?
ਨਾ ਨਾ, ਮਾਨ ਸਾਹਿਬ ਦਾ ਕੋਈ ਏਰੀਆ ਨਹੀਂ, ਸਾਨੂੰ ਇਸ ਚੀਜ਼ ਦੀ ਨਹੀਂ, ਸਾਡੇ ਨਾਲ ਉਹਨਾਂ ਦਾ ਸ਼ੁਰੂ ਤੋਂ ਪਿਆਰ ਹੈ।
ਹੂੰ
ਠੀਕ ਹੈ, ਉਹ ਜਿੰਨਾ ਵੀ ਆਪਣੀ ਗ੍ਰਾਂਟ ਲਿਆਉਂਦੇ ਨੇ ਪਹਿਲਾਂ ਲਹੇ ਤੇ ਪੰਜ ਸਾਲ ਜਦ ਵੀ ਉਹ ਹੁਣ ਜੋ ਡੇਢ ਸਾਲ ਦੇ ਵਿੱਚ ਲਿਆਏ ਨੇ, ਉਹ ਸ਼ਹਿਰ ਦੀ ਖਾਤਰ ਖਰਚ ਉਸ ਤਰ੍ਹਾਂ ਕਰਦੇ ਨੇ।
ਹੂੰ
ਔਰ ਜਿਸ ਤਰ੍ਹਾਂ ਇਹ ਲੋਕ ਕਹਿੰਦੇ ਨੇ ਅਸੀਂ ਗਾਰੰਟੀ ਕਾਰਡ ਦਿੰਦੇ ਹਾਂ, ਮਾਨ ਸਾਹਿਬ ਸਾਹਮਣੇ ਲਿਆ ਕੇ ਗਾਰੰਟੀ ਕਾਰਡ ਦਿੰਦੇ ਨੇ ਲਿਖ ਕੇ।
ਹੂੰ
ਇਹ ਤਾਂ ਸਾਲੇ ਬਾਅਦ ਚ ਗੱਲਾਂ ਕਰਦੇ ਨੇ, ਖੜ ਖੜ ਕੇ ਸਪੀਚਾਂ ਕਰਦੇ ਨੇ। ਇਹ ਗਾਰੰਟੀ ਕਾਰਡ ਸਾਹਮਣੇ ਲਿਆ ਕੇ ਦਿੰਦੇ ਆ ਵੀ ਲਓ ਭਾਈ, ਸਾਨੇ ਡੇਢ ਸਾਲ ਦੇ ਵਿੱਚ ਇੰਨਾ ਮੇਰਾ ਟਾਈਮ ਮਿਲਿਆ, ਇੰਨੇ ਪੈਸੇ ਆਏ, ਅਸੀਂ ਇੰਨੇ ਕੁ ਪੈਸੇ ਖਰਚਤੇ, ਆਹ ਤੁਹਾਡੇ ਸਾਹਮਣੇ ਨੇ, ਆਹ ਚੀਜ਼ ਤੇ ਖਰਚੇ।
ਅੱਛਾ। ਹੂੰ ਹੂੰ ਹੂੰ
ਇਹ ਜਿਹੜੇ ਨੇ ਇਹ ਖੜ ਕੇ ਸਟੇਜਾਂ ਤੇ ਭਾਸ਼ਣ ਦੇਣ ਜੋਗੇ ਨੇ। ਮਾਨ ਸਾਹਿਬ ਭਾਸ਼ਣ ਨਹੀਂ, ਮਾਨ ਸਾਹਿਬ ਸਾਹਮਣੇ ਗਾਰੰਟੀ ਕਾਰਡ ਦਿੰਦੇ ਨੇ ਵੀ ਲਓ ਫੜੋ ਭਾਈ ਆਹ ਲਿਖ ਕੇ।
ਹੂੰ
ਹੁਣ ਰਾਤ ਸਾਰੇ ਕੰਪਲੇਂਟ ਵੰਡ ਕੇ ਗਏ ਨੇ ਇੱਥੇ, ਤਾਂ ਉਹਦੇ ਵਿੱਚ ਇਹੀ ਤਾਂ ਕਿ ਗਾਰੰਟੀ ਕਾਰਡ ਇਹ ਤਾਂ ਸਾਰ ਚੀਜ਼ ਲਿਖੀ ਹੋਈ ਸੀ ਵੀ ਅਸੀਂ ਇੰਨਾ ਪੈਸਾ ਆਹ ਚੀਜ਼ ਤੇ ਖਰਚਿਆ, ਇੰਨਾ ਪੈਸਾ ਆਹ ਚੀਜ਼ ਤੇ, ਇੰਨਾ ਸਾਨੂੰ ਮਿਲਿਆ।
ਹੂੰ
ਇਹੀ ਚੀਜ਼ਾਂ ਹੁੰਦੀਆਂ ਨੇ ਸ਼ਹਿਰ ਦੇ ਖਾਤਰ, ਸ਼ਹਿਰ ਦੇ ਖਾਤਰ। ਹੁਣ ਪੰਜ ਨੌ ਹਲਕੇ ਨੇ, ਨੌ ਹਲਕੇ ਜਿੰਨੇ ਉਹਨਾਂ ਦੇ ਬਣਦੇ ਪੈਸੇ ਨੇ ਉਨੇ ਕੀ ਦਿੱਤੇ ਜਾਣਗੇ। ਇਹ ਥੋੜ੍ਹੇ ਹੀ ਕਿ ਚੱਕਿਆ ਜੀ ਇਹਨੂੰ ਇੰਨੇ ਦੇ ਦਿੱਤੇ ਨੇ, ਨਹੀਂ, ਉਹਨਾਂ ਨੇ ਹਰ ਚੀਜ਼ ਸਾਈਕਲੀਆਂ ਵੰਡੀਆਂ, ਜੋ ਵੀ ਮਤਲਬ ਰੰਗ ਸਾਰਾ ਮਤਲਬ ਲਾਤਾ।
ਜਿੰਨਾ ਐਮਪੀ ਲੈਂਡ ਫੰਡ ਚੋਂ ਆਇਆ ਉਹਨਾਂ ਨੇ ਲਾਤਾ। ਹੂੰ
ਹੁਣ ਇਸ ਤੋਂ ਬਾਅਦ ਅਗਲਾ ਕੀ ਇਰਾਦਾ ਵੀ ਐਮਪੀ ਆਪਣੇ ਕੋਲ, ਉਹਨੇ ਪਹਿਲਾਂ ਵੀ ਇਸ ਤਰ੍ਹਾਂ ਹੀ ਤਾਂ ਜਿਹੜੇ ਪੰਜ ਸਾਲ ਮਾਨ ਸਾਹਿਬ ਨੇ ਪਹਿਲਾਂ ਲਾਏ, ਉਹਨਾਂ ਨੇ ਸਿਖਾਇਆ ਵੀ ਕਿਵੇਂ ਗ੍ਰਾਂਟ ਵੰਡੀ ਜਾਂਦੇ ਨੇ।
ਹੂੰ
ਕਾਂਗਰਸ ਅਕਾਲੀ ਆਉਂਦੇ ਤੇ ਲੈ ਕੇ ਖਾ ਕੇ ਚੁੱਪ ਕਰਕੇ ਚਲੇ ਜਾਂਦੇ। ਮਾਨ ਸਾਹਿਬ ਆਪਣੀ ਪਹਿਲਾਂ ਤੋਂ ਪਾਲਿਸੀ ਦੇ ਤਹਿਤ ਸਾਰੀਆਂ ਚੀਜ਼ਾਂ ਵੰਡਦੇ ਰਹੇ ਨੇ ਵੀ ਇਹ ਇਹਨਾਂ ਨੂੰ ਇੰਨੀਆਂ ਚੀਜ਼ ਦੀ ਜ਼ਰੂਰਤ ਹੈ। ਬਾਕੀ ਜਿੰਨੀਆਂ ਹੀ ਪਾਰਟੀਆਂ ਆਉਂਦੀਆਂ ਨੇ ਇਹ ਤਾਂ ਲੈਂਦੀਆਂ ਨੇ ਗ੍ਰਾਂਟ ਆਪਣੇ ਖਾ ਕੇ ਪਾਸੇ ਹਟ ਜਾਂਦੇ, ਬਾਅਦ ਚ ਆ ਕੇ ਤੁਹਾਨੂੰ ਪੁੱਛਣ ਲੱਗਦੇ ਨੇ ਆਹ ਕਰਾਇਆ, ਆਹ ਕਰਾਇਆ। ਮਾਨ ਸਾਹਿਬ ਨੇ ਰਾਤ ਤੋਂ ਹੀ ਮਤਲਬ ਪਹਿਲਾਂ ਤੋਂ ਹੀ ਚਾਲੂ ਕਰਤਾ ਵੀ ਆਹ ਸਾਨੇ ਚੀਜ਼ ਆਈ ਸਾਡੇ ਕੋਲ ਪੈਸੇ, ਆਹ ਸਾਨੇ ਵੰਡੇ, ਕੰਮ ਹੋਏ।
ਮਤਲਬ ਕੰਮ ਹੋਏ ਨੇ। ਬਿਲਕੁਲ, ਇਹ ਲੋਕਾਂ ਦਾ ਮਾਨ ਸਾਹਿਬ ਦੇ ਲਈ ਪਿਆਰ ਹੈ ਜੋ ਇੱਥੇ ਕਹਿ ਰਹੇ ਨੇ। ਕਹਿੰਦੇ ਪਹਿਲਾਂ ਅੱਠ ਹਜ਼ਾਰ ਦੇ ਨੇੜੇ ਤੇੜੇ ਵੋਟ ਪਈ ਸੀਗੀ। ਕੀ ਹਾਲ ਹੈ ਤੇਰਾ?
ਵਧੀਆ ਜੀ ਵਧੀਆ।
ਕੀ ਨਾਮ ਹੈ?
ਕਬੀਰ।
ਕਬੀਰ।
ਹਾਂਜੀ।
ਆਹਾ, ਨਾਮ ਬੜਾ ਪਿਆਰਾ ਤੇਰਾ।
ਹਾਂਜੀ, ਵਧੀਆ ਜੀ ਵਧੀਆ।
ਵਾਲਦ ਸਾਹਿਬ ਦਾ ਨਾਮ ਕੀ ਹੈ?
ਬਲਾ ਬਲਾ ਸਾਹਿਬ ਦਾ ਨਾਮ ਜੀ, ਬਲਾ ਸਾਹਿਬ ਦਾ ਨਾਮ
ਹਾਂ, ਪਤਾ ਨਹੀਂ। ਅੱਬੂ ਦਾ ਨਾਮ ਕੀ ਹੈ?
ਅਬੂ ਪਰਵੇਜ਼ ਅਲੀ।
ਅੱਛਾ, ਕਿਹਨੂੰ ਵੋਟਾਂ ਪੈ ਰਹੀਆਂ?
ਮਾਨ ਸਾਹਿਬ ਜੀ।
ਕਿਉਂ?
ਵੀ ਉਹਨਾਂ ਨੂੰ ਉਹਨਾਂ ਨੇ ਸਾਈਕਲੀਆਂ ਵੰਡੀਆਂ ਨੇ, ਸਾਰਾ ਕੁਝ ਕੀਤਾ ਜੀ ਉਹਨਾਂ ਨੇ, ਰੋਜ਼ੇ ਖਲਵਾਏ ਨੇ, ਸਾਰਾ ਕੁਝ ਉਹਨਾਂ ਨੇ ਕੀਤਾ।
ਅੱਛਾ। ਹੂੰ। ਅੱਛਾ, ਆਹ ਕੀ ਕਰ ਰਿਹਾ ਸੀ ਤੂੰ? ਪਹਿਲਾਂ ਕਰਕੇ ਦਿਖਾਈ।
ਯਾ ਹਾਂ, ਉਹਨੂੰ ਕਰਨਾ ਨਹੀਂ ਆਉਂਦਾ ਜੀ, ਕੱਟ ਹੋ।
ਆਹ ਕੀ ਕਰ ਰਿਹਾ ਸੀ? ਪਟਾਕੇ ਪਾ ਰਿਹਾ। ਗਾਉਂਦਾ ਹੈ? ਸੁਣਾ ਫਿਰ ਕਵਾਲੀ।
ਹਾਂ ਬਾਈ, ਨਹੀਂ ਆਉਂਦੀ ਜੀ ਬਾਈ, ਝੂਠ ਬੋਲਦਾ, ਆਉਂਦੀ ਨਹੀਂ।
ਸੁਣਾ ਦੇ।
ਬਾਈ, ਆਉਂਦੀ ਨਹੀਂ।
ਆਉਂਦੀ ਨਹੀਂ? ਚੱਲ ਥੋੜਾ ਸ਼ੇਰ ਸੁਣਾ ਦੇ ਕੋਈ।
ਬਾਈ, ਸੱਚੀ ਕਹਿਣਾ, ਆਉਂਦੀ ਨੀ, ਝੂਠ ਬੋਲਦੇ ਨੇ।
ਸੁਣਾ ਦੇ।
ਹਾਂ ਬਾਈ, ਝੂਠ ਬੋਲਦੇ ਨੇ ਬਾਈ ਮੈਂ।
ਸ਼ੇਰ ਸੁਣਾ ਦੇ।
ਬਾਈ, ਝੂਠ ਬੋਲਦੇ ਨੇ ਯਾਰ।
ਹੋਰ ਬਈ ਕੀ ਹਾਲ ਹੈ?
ਵਧੀਆ ਵਧੀਆ ਜੀ।
ਕੀ ਹਵਾ ਕਹਿ ਰਹੀ ਹੈ ਵੋਟਾਂ ਦੀ ਇੱਧਰ?
ਹਵਾ ਦਾ ਮੌਸਮ ਵਧੀਆ।
ਵਧੀਆ।
ਹੂੰ।
ਕਿੱਧਰ ਨੂੰ ਭਾਰੀ ਹੈ ਵੈਸੇ?
ਭਾਰੀ ਤਾਂ ਆਮ ਪਾਰਟੀ ਦਾ ਹੀ ਲੱਗਦਾ।
ਆਮ ਪਾਰਟੀ।
ਹੂੰ।
ਕੀਤਾ ਕੁਛ?
ਬਿਜਲੀ ਫ੍ਰੀ।
ਹੂੰ, ਹੋਰ?
ਹੋਰ ਤੁਸੀਂ ਦੇਖ ਲਓ, ਸੜਕਾਂ ਤੁਸੀਂ ਦੇਖ ਸਕਦੇ ਹੋ।
ਹੂੰ।
ਠੀਕ ਹੈ, ਡਿਵੈਲਪਮੈਂਟ ਤੁਹਾਡੇ ਸਾਹਮਣੇ ਦਿਖ ਰਹੀ ਹੈ।
ਹੂੰ। ਮਾਨ ਸਾਹਿਬ ਦੀ ਵੀ ਹਵਾ ਕਹਿੰਦੇ ਬੜੀ ਭਾਰੀ ਆ। ਹੁਣ ਮੈਂ ਜਿੰਨਿਆਂ ਨਾਲ ਗੱਲ ਕਰਕੇ ਹਟਿਆ, ਕਹਿੰਦੇ ਮਾਨ ਸਾਹਿਬ ਦੀ ਵੀ ਹਵਾ ਬੜੀ ਭਾਰੀ ਆ।
ਮਾਨ ਸਾਹਿਬ ਦੀ ਉਮਰ ਜ਼ਿਆਦਾ ਹੋ ਗਈ, ਹੁਣ ਉਹਨਾਂ ਨੂੰ ਆਰਾਮ ਕਰ ਲੈਣਾ ਚਾਹੀਦਾ।
ਹੂੰ। ਹੂੰ।
ਹੁਣ ਉਹਨਾਂ ਨੂੰ ਸੇਵਾ ਕਰਨੀ ਚਾਹੀਦੀ ਹੈ ਬੱਚਿਆਂ ਦੀ, ਜਿਵੇਂ ਬਜ਼ੁਰਗ ਦੇ ਹੱਥ ਨਹੀਂ ਰੱਖ ਦਿੰਦੇ ਸਿਰ 'ਤੇ।
ਹੂੰ। ਹੂੰ। ਉਹ ਸੇਵਾ ਕਹਿੰਦੇ, ਉਹ ਕਹਿ ਰਹੇ ਨੇ, ਕਹਿੰਦੇ ਸੇਵਾ ਹੀ ਕਰ ਰਹੇ, ਕਹਿੰਦੇ ਮਲੇਰਕੋਟਲੇ ਦੀ ਮੁਹੱਬਤ ਦੀ, ਪਾਕ ਹਵਾ ਦੀ ਗੱਲ ਕਰਦੇ ਨੇ, ਕਹਿੰਦੇ ਮਾਨ ਸਾਹਿਬ ਨੇ ਕੀਤੀ, ਕਹਿੰਦੇ ਇਹ ਤਾਂ ਭੰਡਦੇ ਰਹਿੰਦੇ ਬਾਕੀ ਦਾ, ਕਹਿੰਦੇ ਕਦੇ ਇੱਧਰਲੇ ਇੱਧਰਲੇ।
ਠੀਕ ਹੈ, ਠੀਕ ਹੈ।
ਹੂੰ।
ਜਿਸ ਟਾਈਮ ਆਦਮੀ ਆਪਣੇ ਦਾਦੇ ਸਮਾਨ ਨੇ ਮਾਨ ਸਾਹਿਬ, ਉਹਨਾਂ ਨੂੰ ਬੁਰਾ ਗਲਤ ਕਹਿਣਾ ਨਹੀਂ ਚਾਹੀਦਾ ਵੈਸੇ।
ਹੂੰ। ਹੂੰ।
ਜਿਸ ਟਾਈਮ ਬੱਚੇ ਆਏ ਨੇ ਨਾ, ਤਾਂ ਬੱਚਿਆਂ ਸਿਰ 'ਤੇ ਹੱਥ ਰੱਖ ਕੇ ਉਹਨਾਂ ਨੂੰ ਅੱਗੇ ਕਰ ਦਿਓ।
ਹੂੰ। ਹੂੰ।
ਹੁਣ ਤੁਸੀਂ ਬਿਜ਼ਨਸ ਦੇ ਵਿੱਚ ਜਿਸ ਟਾਈਮ ਆਉਂਦੇ ਹੋ, ਜਾਂ ਹੁਣ ਤੁਹਾਡੀ ਉਮਰ ਜਵਾਨੀ ਦੇ ਵਿੱਚ ਹੈ, ਤੁਹਾਡੇ ਫਾਦਰ ਸਾਹਿਬ ਤੁਹਾਡੇ ਹੱਥ ਕਾਰੋਬਾਰ ਦੇ ਦੇਣਗੇ।
ਹੂੰ। ਹੂੰ।
ਉਵੇਂ ਮਾਨ ਸਾਹਿਬ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਦੇ ਹੱਥ ਇਹ ਸਿਆਸਤ ਦੇ ਦੇਣੀ ਚਾਹੀਦੀ ਹੈ।
ਹੂੰ। ਕੁਛ ਨਹੀਂ ਤੁਸੀਂ ਮਾਨ ਸਾਹਿਬ?
ਮਾਨ ਸਾਹਿਬ ਤੋਂ ਅਸੀਂ ਦੁਖੀ ਕਦ ਹੋਏ ਹਾਂ?
ਹੂੰ।
ਖੁਸ਼ ਹੈ
ਹੂੰ। ਤੁਸੀਂ ਕਹਿ ਰਹੇ ਹੋ ਕਿ ਨਾਲ ਕਰ
ਇਸ ਤਰ੍ਹਾਂ ਹੀ ਕਹਿ ਰਹੇ ਹਾਂ।
ਅਸੀਂ ਤਾਂ ਦੁਖੀ ਹਾਂ ਮਾਨ ਸਾਹਿਬ ਤੋਂ, ਅਸੀਂ ਤਾਂ ਪੂਰੇ ਦੁਖੀ ਹਾਂ।
ਕਿਹੜੇ ਕਿਹੜੇ ਮਾਨ ਸਾਹਿਬ ਤੋਂ?
ਅਸੀਂ ਹਾਂ ਸਾਡਾ ਭਗਵੰਤ ਮਾਨ ਸਾਹਿਬ ਤੋਂ।
ਭਗਵੰਤ ਮਾਨ ਸਾਹਿਬ ਤੋਂ ਕਿ ਸਿਮਰਨਜੀਤ?
ਸਾਡਾ ਦੀਪ ਸਿੱਧੂ, ਸਿੱਧੂ ਮੂਸੇ ਵਾਲਾ ਕਈ ਜਣੇ ਖੋਤੇ ਗਏ ਨੇ, ਉਹਨਾਂ ਦੀ ਬੇਪਰਵਾਹੀ ਸਾਹਿਬ ਨਾਲ ਜੇ ਗਏ ਹੈ।
ਸਿਮਰਨਜੀਤ ਸਿੰਘ ਮਾਨ।
ਅਸੀਂ ਭਗਵੰਤ ਮਾਨ ਤੋਂ ਦੁਖੀ ਹਾਂ,
ਅੱਛਾ, ਕਿਆ ਇਹ ਕਿਉਂ ਦੁਖੀ ਕਿਉਂ ਹੋ?
ਮਾਨ ਸਿੰਘ ਤੋਂ ਨਹੀਂ,
ਇਹ ਤਾਂ ਤਾਰੀਫ ਕਰ ਰਹੇ ਭਗਵੰਤ ਮਾਨ ਸਾਹਿਬ ਹੋਰਾਂ ਦੀ, ਤੁਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਤਾਰੀਫ ਕਰ ਰਹੇ ਹੋ।
ਭਗਵੰਤ ਮਾਨ। ਹਾਂ ਜੀ, ਅਸੀਂ ਉਹਨਾਂ ਦੀ ਤਾਰੀਫ ਕਰਦੇ ਹਾਂ, ਬਰ ਹੱਕ ਤਾਰੀਫ ਕਰਦੇ ਹਾਂ। ਉਹ ਹਰ ਇੱਕ ਪਾਸੇ ਆ ਕੇ ਖੜਦੇ ਨੇ, ਅਸੀਂ ਉਹਨਾਂ ਦੇ ਨਾਲ ਆ, ਭਗਵੰਤ ਮਾਨ ਦੇ ਖਿਲਾਫ ਆ, ਇਹ ਗੱਲ ਅਸੀਂ ਇੱਕ ਠੋਕ ਕੇ ਕਹਿ ਸਕਦੇ ਹਾਂ।
ਹੂੰ। ਇਹ ਤਾਂ ਕਹਿੰਦੇ ਇਹ ਤਾਂ ਇਹ ਤਾਂ ਕਹਿੰਦੇ ਉਹਨਾਂ ਨੂੰ ਘਰੇ ਬਹਿ ਜਾਣਾ ਚਾਹੀਦਾ।
ਉਹ ਹਾਂ, ਉਹਨੂੰ ਘਰੇ ਬੈਠਣਾ ਚਾਹੀਦਾ, ਗੱਦੀ ਕਿਸੇ ਹੋਰ ਨੂੰ ਸੰਭਾਲਣੀ ਚਾਹੀਦੀ ਹੈ, ਉਹਨੂੰ ਆਪਣੇ ਘਰੇ ਬੈਠਣਾ ਚਾਹੀਦਾ ਜਾਂ ਪੈਗ ਲਾਵੇ ਆਰਾਮ ਨਾਲ, ਪੈਗ ਲਾਵੇ ਪੈਵੇ ਆਰਾਮ ਨਾਲ, ਰੈਸਟ ਕਰੇ, ਉਹਦਾ ਰੈਸਟ ਕਰਨ ਦਾ ਟਾਈਮ ਆ ਗਿਆ।
ਕੀ ਕੀ ਹਵਾ ਕੀ ਕਹਿ ਰਹੇ? ਜਿਵੇਂ ਉਹ ਮੁੰਡਾ ਕਹਿ ਰਿਹਾ ਕਿ ਮਾਨ ਸਿਮਰਨਜੀਤ ਸਿੰਘ ਮਾਨ ਹੋਣੇ ਚਾਹੀਦੇ ਆ ਕਹਿੰਦੇ।
ਨਹੀਂ, ਸਿਮਰਨਜੀਤ ਸਿੰਘ ਮਾਨ ਤਾਂ ਹੋਣਾ ਚਾਹੀਦਾ, ਹੱਕ ਵਾਸਤੇ ਬੋਲਣ ਵਾਲਾ ਬੰਦਾ ਚਾਹੀਦਾ ਸਾਨੂੰ।
ਹੂੰ।
ਵੱਟ ਹੱਕ ਤੇ ਜਿਹੜਾ ਬੋਲੂਗਾ ਉਹਨੂੰ ਹੀ ਕਹਾਂਗੇ ਇਸ ਤਾਂ।
ਬੋਲਦੇ ਹੱਕ 'ਚ।
ਹਾਂ, ਜੇ ਬੋਲਦੇ ਨੇ ਤਾਂ ਹੀ ਕਹਿ ਰਹੇ ਨੇ।
ਹੂੰ।
ਹਾਂ,
ਕਿਉਂ, ਕੀ ਕੀ ਕੁਛ ਕਿਹਾ ਮਲੇਰਕੋਟਲੇ ਵਾਸਤੇ, ਕੀ ਗੱਲਾਂ ਕਰ?
Malerkotla ਇੱਕ ਚੀਜ਼ ਹੀ ਐਸੀ ਹੈ ਕਿ ਇਹਨੂੰ ਹਰ ਇੱਕ ਬੰਦਾ ਕਹਿੰਦਾ ਇੰਜੋਏ ਵਾਸਤੇ ਆਏ, ਭਾਈਚਾਰਾ ਸਾਰਾ ਕੁਝ ਇੱਥੇ ਹੀ ਹੈ Malerkotla 'ਚ, ਹੋਰ ਹੈ ਕੀ ਇੱਥੇ?
ਹੂੰ। ਹੂੰ।
ਹੋਰ ਕਿਤੇ ਜਾ ਕੇ ਤੁਸੀਂ ਖੜ ਕੇ ਦਿਖਾਓ ਇਸ ਤਰ੍ਹਾਂ।
ਹੂੰ।
ਮਾੜਿਆ ਮਜਬਾ ਲੱਗਦਾ ਕਿੰਨਾ ਖੜ ਗਏ ਆ ਕੇ, ਇਹਨੂੰ ਕਹਿੰਦੇ ਨੇ ਭਾਈਚਾਰਾ ਮਲੇਰਕੋਟਲੇ ਦਾ।
ਹੂੰ। ਭਾਈਚਾਰਾ, ਬਿਲਕੁਲ ਬਿਲਕੁਲ।
ਹੂੰ
ਇਹਨੂੰ ਕਹਿੰਦੇ ਨੇ ਮਲੇਰਕੋਟਲੇ ਦਾ ਭਾਈਚਾਰਾ।
ਹੂੰ
ਮਲੇਰਕੋਟਲੇ ਦਾ ਭਾਈਚਾਰਾ ਇੱਥੋਂ ਹੀ ਪਤਾ ਲੱਗਦਾ ਹੈ। ਕਿੰਨੇ ਖੜੇ ਨੇ ਇੱਥੇ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਕਿਸੇ ਵੀ ਭੇਦਭਾਵ ਨਹੀਂ ਹੈਗਾ। ਤੁਸੀਂ ਇੱਥੇ ਦੋ ਘੰਟੇ ਟੱਪ ਕੇ ਦਿਖਾਓ, ਅਗਲਾ ਬੁੰਡ 'ਚ ਬਾਂਹ ਦੇਣ ਚਲੇ ਜਾਂਦਾ ਵੀ ਦੇ ਦਿਓ ਉਹਨਾਂ ਦੀ ਬੁੰਡ 'ਚ ਬਾਂਹ। ਉਹ ਕਹਿ ਰਿਹਾ ਜੀ ਮਾਨ, ਉਹਨੂੰ ਬਟ ਇਹ ਨਹੀਂ ਪਤਾ ਮਾਨ ਹੈ ਕੀ ਚੀਜ਼।
ਅੱਛਾ ਕਿ ਹੂੰ
ਜਿਹੜਾ ਮਾਨ ਸਿਮਰਨਜੀਤ ਸਿੰਘ ਮਾਨ ਹੈ ਉਹ ਮਾਨ ਹੈ, ਜਿਹੜਾ ਦੂਆ ਮਾਨ ਹੈ ਉਹ ਭੈਣ ਦਾ ਜਾਨ ਹੈ, ਉਹਨਾਂ ਦਾ ਕੁੱਲ ਲੁੱਟਣ ਵਾਲਾ ਜਾਨ ਹੈ।
ਗਾਲ ਨਾ ਦਿਓ, ਮਰਿਆਦਾ ਰੱਖੋ ਸ਼ਬਦਾਂ ਦੀ ਥੋੜੀ।
ਵਾਟ
ਤੇ ਤੁਹਾਨੂੰ ਕੀ ਲੱਗਦਾ, ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ ਇਹਨਾਂ ਨੇ ਕੁਝ ਨਹੀਂ ਸਵਾਰਿਆ ਮਲੇਰਕੋਟਲੇ ਦਾ?
ਸਾਨੇ ਕਿਸੇ ਤੋਂ ਕੁਝ ਨਹੀਂ ਲੈਣਾ, ਸਾਨੂੰ ਤਾਂ ਇਹ ਚਾਹੀਦਾ ਵੀ ਦੁਨੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਕੁਝ ਵੀ ਹੋਣਾ ਚਾਹੀਦਾ। ਇੱਕ ਤਾਂ ਬੇਰੋਜ਼ਗਾਰੀ ਖਤਮ ਹੋਣੀ ਚਾਹੀਦੀ, ਜਿਹੜਾ ਕੋਈ ਮਰਜ਼ੀ ਆ ਜਾਵੇ, ਇਹ ਹੁੰਦੀ ਨਹੀਂ।
ਹਾਂ ਬਿਲਕੁਲ।
ਜਿਹੜਾ ਕੋਈ ਕਹਿੰਦਾ ਮੇਰੀ ਜੇਬ 'ਚ ਬਾਤ ਸਹੀ ਹੈ, ਮੇਰੀ ਜੇਬ 'ਚ ਬਾਤ ਸਹੀ ਹੈ, ਉਹ ਕੰਮ ਹੈ। ਕਹਿੰਦਾ ਭੁੱਖ ਨੰਗ ਦੇ ਠੇਕੇ ਬੋਲਾ ਜੋਧੇ ਅੰਨਾ ਦੇਖੇ।
ਹਾਂ
ਅੰਨੀ ਨਗਰੀ ਹੈ, ਅੰਨੀ ਦੁਨੀਆ ਦਿਖਾ ਰਹੀ ਹੈ, ਅੰਨੀ ਨਗਰੀ ਹੈ, ਅੰਨੀ ਦੁਨੀਆ ਦਿਖਾ ਰਹੀ ਹੈ। ਜਿਹੜੀ ਆ ਗਈ ਨਾ ਗਾਣੀ ਭੁੱਖ ਨੰਗ ਦੇ ਠੇਕੇ ਅੰਨਾ ਚੋਦੇ ਬੋਲਾ ਦੇਖੇ, ਅੰਨੇ ਨੂੰ ਦਿਖਦਾ ਨਹੀਂ, ਬੋਲੇ ਨੂੰ ਸੁਣਦਾ ਨਹੀਂ, ਕਿਹਨੂੰ ਕਹੋਗੇ ਜਾ ਕੇ ਸਹੀ ਤੁਸੀਂ? ਵਟ ਹੈ ਕੌਣ? ਕੁਝ ਨਹੀਂ ਹੈ।
ਬੜੀਆਂ ਟੇਢੀਆਂ ਗੱਲਾਂ ਕਰਦੇ ਹੋ ਤੁਸੀਂ।
ਉਹ ਦੁਨੀਆ ਦੇ ਦੁਖੀ ਹੋਇਆ ਬੰਦਾ ਦੁਖੀ ਨਹੀਂ ਕਹੂ, ਹੋਰ ਕੀ ਕਹੂ?
ਅੱਛਾ, ਮੈਨੂੰ ਦੱਸੋ, ਮਲੇਰਕੋਟਲੇ ਦਾ ਭਲਾ ਕਿਹਨੇ ਕੀਤਾ ਹੁਣ ਤੱਕ?
ਹੈਂ, ਮਲੇਰਕੋਟਲੇ ਦਾ ਭਲਾ ਤਾਂ ਰੱਬ ਹੀ ਕਰੂ, ਹੋਰ ਨਹੀਂ ਕੋਈ ਕਰ ਸਕਦਾ।
ਮਲੇਰਕੋਟਲੇ ਦਾ ਭਲਾ ਕਿਹਨੇ ਕੀਤਾ? ਹੂੰ
ਹੋਰ ਤਾਂ ਜਿਹੜਾ ਕੋਈ ਕਹਿੰਦਾ ਪਾ ਜੇ ਚ ਚੱਲ ਭੈਣ ਦੀ ਫੁੱਦੀ ਅੰਗਰੇਜ਼ ਦੀ, ਨਾਲੇ ਹੋਲੀ ਨਾਲੇ ਦੇਸ਼ ਦੀ ਗਾਲਾਂ ਜਾਂ ਦੁਖੀ ਹੋ ਕੇ ਬੰਦਾ ਗਾਲ ਹੀ ਕੱਢੂ, ਹੋਰ ਕੀ ਕਰੂ?
ਉਹ ਤੁਸੀਂ ਗਾਲਾਂ ਬੜੀਆਂ ਕੱਢਦੇ ਹੋ। ਉਹ ਚੈਨਲ ਕਿਹੜਾ?
ਸਾਡਾ ਪ੍ਰਧਾਨ ਖੜਾ ਨਿੱਕਾ ਪਿੱਛੇ, ਉਹ ਨਿੱਕਾ ਪ੍ਰਧਾਨ ਖੜਾ ਸਾਡਾ।
ਅੱਛਾ, ਪ੍ਰਧਾਨ ਨੂੰ ਫੜ ਲਾਂਗੇ। ਹੋਰ ਕੀ ਹਾਲ ਹੈ ਬਈ?
ਵਧੀਆ ਬਈ।
ਕੀ ਕਰਦੇ ਹੋ ਕੰਮ? ਆ ਦੇ ਦਿਓ, ਥੋੜਾ ਰਸ਼ ਬੜਾ ਹੋ ਗਿਆ, ਤੁਸੀਂ ਅੱਗੇ ਨੂੰ ਹੋ ਜਾਓ।
ਇੱਧਰ ਲੋ, ਇੱਧਰ ਹੀ ਆਪਣੀ ਦੁਕਾਨ ਹੈ, ਆਹ ਦੁਕਾਨ ਆਪਣੀ।
ਰਸ਼ ਬੜਾ ਹੋ ਗਿਆ, ਕਹਿੰਦੇ ਮੁਹੱਬਤ ਦੀ ਗੱਲ ਹੁੰਦੀ ਹੈ ਇੱਥੇ। ਕੀ ਹਾਲ ਹੈ ਬਈ?
ਠੀਕ ਹੈ ਜੀ।
ਕਹਿੰਦੇ ਮੁਹੱਬਤ ਦੀ ਬੜੀ ਗੱਲ ਹੁੰਦੀ ਹੈ ਇੱਥੇ ਮਲੇਰਕੋਟਲੇ।
ਹਾਂ ਜੀ ਹਾਂ, ਮੁਹੱਬਤ ਬੜੀ ਗੱਲ ਹੈ ਜੀ।
ਕਿੱਧਰ ਤਿਆਰੀ ਫਿਰ ਇੱਧਰ ਵੋਟ ਪਾਉਣ ਦੀ?
ਮੈਂ ਵੋਟ ਪਾਵਾਂ ਮਾਨ ਸਾਹਿਬ ਨੂੰ।
ਕਿਹੜੇ ਮਾਨ ਸਾਹਿਬ?
ਮਾਨ ਸਾਹਿਬ ਇੱਕੋ ਹੀ ਮਾਨ ਸਾਹਿਬ ਨੇ, ਹੋਰ ਕਿਹੜਾ ਬਹੁਤ ਨਾ ਨਾ, ਸਿਮਰਨਜੀਤ ਸਿੰਘ ਮਾਨ ਜੀ।
ਸਿਮਰਨਜੀਤ ਸਿੰਘ ਮਾਨ? ਹੋਰ
ਹਾਂ ਜੀ, ਉਹਨਾਂ ਨੂੰ ਪਾਵਾਂਗੇ ਜੀ।
ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ। ਅੱਛਾ, ਉਹਨਾਂ ਨੂੰ ਵੋਟ ਪਾਉਣੀ। ਕੀ ਖਾਸ ਕੀ ਹੈ ਉਹਨਾਂ 'ਚ?
ਆ ਵਧੀਆ, ਬਹੁਤ ਵਧੀਆ ਬੰਦੇ ਨੇ ਜੀ।
ਅੱਛਾ।
ਹਾਂ ਜੀ, ਜ਼ਿਆਦਾ ਵਧੀਆ ਬੰਦੇ ਨੇ।
ਹੂੰ
ਹਰ ਬੰਦੇ ਨੂੰ ਜੱਫੀ ਪਾ ਕੇ ਹਰ ਬੰਦੇ ਦਾ ਕੰਮ ਪੁੱਛਦੇ ਨੇ, ਗਿਣਦੇ ਨੇ, ਗੱਲਬਾਤ ਕਰਦੇ ਨੇ।
ਹੂੰ
ਸਹੀ ਸਿਆਣੇ ਬੰਦੇ ਨੇ, ਸੁਲਝੇ ਹੋਏ ਪੁਰਾਣੇ ਲੀਡਰ ਨੇ। ਇਸ ਕਰਕੇ ਉਹਨਾਂ ਨੂੰ ਹੀ ਵੋਟ ਪਾਉਣ ਦਾ ਹੱਕ ਆ।
ਬਿਲਕੁਲ।
ਹਾਂ, ਸਾਰੇ ਬੰਦੇ ਉਹਨਾਂ ਨੂੰ ਵੋਟ ਪਾਵਾਂਗੇ।
ਆ ਬਾਕੀ ਸਰਕਾਰ ਤੋਂ ਖੁਸ਼ ਨਹੀਂ ਹੈਗੇ ਦੋ ਸਾਲਾਂ ਦੇ ਵਿੱਚ?
ਨਹੀਂ ਨਹੀਂ, ਸਰਕਾਰ ਨੇ ਕੁਛ ਨਹੀਂ ਕਰਿਆ ਜੀ ਦੋ ਸਾਲਾਂ ਦੇ ਵਿੱਚ, ਕੁਛ ਨਹੀਂ ਕਰਿਆ ਹੈਗਾ, ਨਾ ਉਹ ਕਰੇ।
ਹੂੰ ਕਿਉਂ? ਉਹ ਤਾਂ ਕਹਿੰਦੇ ਅਸੀਂ ਸਭ ਕੁਝ ਬਦਲਾਂਗੇ, ਨੁਹਾਰ ਬਦਲਾਂਗੇ, ਐਜੂਕੇਸ਼ਨ ਦੇਵਾਂਗੇ।
ਕਿਸੇ ਦਾ ਕਿਸੇ ਦਾ ਕੁਛ ਨਹੀਂ ਬਦਲਿਆ ਹੈਗਾ।
ਹੂੰ
ਇੱਥੇ ਸਾਡੀ ਈਦਗਾਹ ਦੇ ਵਿੱਚ ਹੀ ਨਹੀਂ ਆਏ ਹੈਗੇ। ਇੱਕ ਦਫਾ ਆਇਆ, ਇੱਕ ਦਫਾ ਆਇਆ ਈਦ ਨੂੰ।
ਅੱਛਾ ਜੀ। ਅੱਛਾ।
ਹਾਂ, ਮਾਨ ਸਾਹਿਬ ਇੱਕ।
ਉਹਨੇ ਮਦਰ ਆਈ ਹੈ ਜੀ, ਉਹਨੇ ਮਦਰ ਆਈ ਹੈ।
ਹੂੰ
ਹਾਂ ਬਈ, ਦਿੱਤਾ ਲਿੱਤਾ ਕੁਛ ਨਹੀਂ ਹੈਗਾ। ਨਹੀਂ, ਹਰ ਐਮ ਪੀ ਹਰ ਬੰਦਾ ਦੇ ਕੇ ਜਾਂਦਾ, ਉਹਨਾਂ ਨੇ ਕੁਛ ਨਹੀਂ ਦਿੱਤਾ ਲਿੱਤਾ ਹੈਗਾ ਬਸ।
ਕੁਛ ਨਹੀਂ ਬਦਲੇ ਜੀ, ਉਹ ਆਪ ਖੁਦ ਬਾ ਖੁਦ ਬਦਲ ਗਏ।
ਹਾਂ ਹਾਂ।
ਉਹ ਆਪ ਖੁਦ ਬਾ ਖੁਦ ਬਦਲ ਗਏ, ਆਪਣੀਆਂ ਰੋਟੀਆਂ ਸੇਕ ਕੇ ਵਧੀਆ ਬਣਾ ਕੇ ਆਪ ਬਦਲ ਗਏ।
ਆ ਬਦਲ ਗਏ।
ਹਾਂ, ਰੋਟੀਆਂ ਤੋਂ ਪਰੌਂਠਿਆਂ ਦੇ ਆ ਗਏ।
ਇਹ ਉਹ ਗੱਲ ਤਾਂ ਨਹੀਂ ਕਿ ਤੂੰ ਬਦਲੀ ਸੌ ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ, ਇਹ ਉਹ ਗੱਲ ਹੋ ਗਈ।
ਹਾਂ, ਇੱਕ ਵਾਰ ਨਹੀਂ ਬਦਲੇ, ਉਹ ਗੱਲ ਹੈ ਬਿਲਕੁਲ ਬਿਲਕੁਲ ਸੇਮ ਟੂ ਸੇਮ।
ਭਾਜੀ ਚੱਕਰ ਪਤਾ ਕੀ ਹੈ, ਮੈਂ ਤੁਹਾਨੂੰ ਦੱਸਦਾ ਗੱਲ ਕੀ ਹੈ। ਜਿਹੜਾ ਬੰਦਾ ਪਹਿਲਾਂ ਆਪਣੇ ਸਾਡਾ ਬੱਚਾ ਸਕੂਲ 'ਚ ਫ੍ਰੀ ਪੜ੍ਹ ਰਿਹਾ, ਮਸਲਾ ਕਿਵੇਂ? ਮਸਲਾ ਇਹ ਹੈ, ਜਿਹੜਾ ਸਾਡਾ ਬਿਜਲੀ ਫ੍ਰੀ ਬਿੱਲ ਆਉਂਦਾ ਥਾ ਉਹ ਮਾਫ ਹੋ ਗਿਆ, ਬੱਚਾ ਸਕੂਲ 'ਚ ਫ੍ਰੀ ਪੜ੍ਹ ਰਿਹਾ।
ਹੂੰ
ਹੁਣ ਰਹੀ ਗੱਲ ਈਦਗਾਹ ਦੇ ਵਿੱਚ,
ਆਵਾਮ ਕਹਿੰਦੀ ਸਾਨੂੰ ਬਿਜਲੀ ਫ੍ਰੀ ਚਾਹੀਦੀ ਨਹੀਂ, ਸਾਰੇ ਕਹਿ ਰਹੇ ਆ।
ਕੌਣ ਕਹਿੰਦਾ ਬਿੱਲ ਭਰਿਆ ਕਰਨ,
ਕਹਿੰਦੇ ਠੀਕ ਰੇਟ ਤੇ ਦੇਣ, ਅਸੀਂ ਲੈਣੀ ਨਹੀਂ ਕਹਿੰਦੇ।
ਬਿੱਲ ਭਰਿਆ ਕਰਨ ਪੰਦਰਾਂ ਲੱਖ ਦਾ,
ਬਿੱਲ ਜੇ ਜੇ ਬੇਰੋਜ਼ਗਾਰੀ ਖਤਮ ਹੋ ਜੂਗੀ, ਮੰਨ ਕੇ ਚੱਲੋ ਮੈਂ ਦੋ ਸੌ ਰੁਪਏ ਦੀ ਦਿਹਾੜੀ ਲਾ ਕੇ ਆਉਣਾ, ਜੇ ਮੈਨੂੰ ਪੰਜਾਹ ਰੁਪਏ ਬਿਜਲੀ ਦੇ ਬਿੱਲ ਦੇ ਦੇਣੇ, ਮੈਨੂੰ ਦੁਖਦੇ ਨਹੀਂ ਹੈ। ਜਦ ਮੇਰੀ ਜੇਬ 'ਚ ਕੁਝ ਹੈ ਹੀ ਨਹੀਂ, ਮੈਂ ਕਿੱਥੇ ਬਿੱਲ ਭਰਦਾ ਫਿਰੂੰਗਾ?
ਇਹਦਾ ਦੁਨੀਆ ਸਭ ਤੋਂ ਬੜਾ
ਫਿਰ ਤਾਂ ਕਹੂੰਗਾ ਠੀਕ ਹੈ ਵੀ
ਲਓ, ਇਹ ਤੁਹਾਡੇ ਸਾਹਮਣੇ ਆ।
ਉਹੀ ਗੱਲ ਹੋ ਗਈ, ਮਸਲਾ ਬੇਰੋਜ਼ਗਾਰੀ ਉਹੀ ਆ ਗਈ ਨਾ, ਸਿੱਖਿਆ, ਸਵਸਥ, ਇਹ ਸੈਂਟਰ ਤੋਂ ਜਾ।
ਹੱਥ। ਬੇਰੋਜ਼ਗਾਰੀ ਹੋ ਕਿੱਥੋਂ ਰਹੀ? ਬਟ ਬੇਰੋਜ਼ਗਾਰੀ ਹੋ ਕਿੱਥੋਂ ਰਹੀ? ਜਿਹੜੇ ਬੈਠੇ ਨੇ ਮੰਤਰੀ, ਮੁੱਖ ਮੰਤਰੀ ਬੈਠੇ ਤੇ ਪੰਜਾਬ ਦਾ, ਕੀ ਕਹਿ ਰਿਹਾ ਜੀ ਮੈਂ ਭਗਵੰਤ ਮਾਨ ਐਂ ਕਰਕੇ ਦਿਖਾਉਂਦਾ। ਉਹਨੂੰ ਇਹੀ ਨਹੀਂ ਪਤਾ ਵੀ ਬਟ ਭਗਵੰਤ ਮਾਨ ਹੈ ਕੀ ਚੀਜ਼। ਉਹਨੂੰ ਇਹੀ ਪਤਾ ਹੀ ਮੈंने ਹਾਂ ਹਾਲੋ ਹਾਸੋ ਕਰਕੇ ਚਲਿਆ ਗਿਆ। ਜਿਹੜੀ ਦੁਨੀਆਦਾਰੀ ਦੇ ਵਿੱਚ ਕੋਈ ਵੀ ਪਬਲਿਕ ਨੂੰ ਦਿਖਾਉਣੀ ਹੈ, ਉਹਦੇ 'ਚ ਇਹ ਦਿਖਾਇਆ ਜਾਂਦਾ ਵੀ ਹਾਂ ਮੈਂ ਉਹਨੂੰ ਇਕੱਠੇ ਕਿਵੇਂ ਕਰਨਾ। ਉਹਦਾ ਚਾਰ ਚੁਟਕਲੇ ਉਧਰ ਨੂੰ, ਚਾਰ ਚੁਟਕਲੇ ਉਧਰ ਨੂੰ, ਕਰਦੇ ਖਤਮ।
ਲਓ, ਤੁਹਾਡੇ ਸਾਹਮਣੇ।
ਮੇਰੀ ਗੱਲ ਤਾਂ ਸੁਣੋ, ਹਰ ਇੱਕ ਬੰਦੇ ਦੀ ਆਪਣੀ ਆਪਣੀ ਵਿਚਾਰਧਾਰਾ ਹੈ।
ਨਹੀਂ, ਸਾਡੀ ਵਿਚਾਰ ਜਿਹੜੀ ਧਾਰਾ ਹੈ,
ਉਹ ਕਹਿੰਦੇ ਰੁਜ਼ਗਾਰ ਦੋ ਕਹਿੰਦੇ।
ਗੱਲ ਤਾਂ ਸੁਣ ਲਓ, ਗੱਲ
ਹਾਂ,
ਤੁਸੀਂ ਸਾਰਾ ਕੁਝ ਖਤਮ ਕਰੋ, ਬਿਜਲੀ ਬਿੱਲਾਂ ਦਿਓ, ਰਾਸ਼ਨ ਦਿਓ, ਪਰ ਇੱਕ ਬੇਰੋਜ਼ਗਾਰੀ ਖਤਮ ਕਰੋ।
ਤੁਸੀਂ ਗੱਲ ਨਹੀਂ ਸੁਣਦੇ, ਉਹੀ ਤਾਂ ਗੱਲ ਆ। ਬਿਜਲੀ ਦਾ ਬਿੱਲ ਲਾ ਲਓ, ਜਿਹੜਾ ਕਿ ਹੁਣ ਤੁਸੀਂ ਐਂ ਲਾ ਲਓ, ਅਗਨੀਵੀਰ ਜਿਹੜੀ ਅਗਨੀਵੀਰ ਜਿਹੜੀ ਯੋਜਨਾ ਲੈ ਕੇ ਆਏ ਨੇ, ਸੈਂਟਰ ਸਰਕਾਰ ਲੈ ਕੇ ਆਈ ਹੈ ਅਗਨੀਵੀਰ ਯੋਜਨਾ, ਅੱਸੀ ਕਰੋੜ ਬੰਦੇ ਨੂੰ ਰੋ ਕਣਕ ਫ੍ਰੀ ਦੇ ਰਹੇ ਨੇ, ਅਕਾਲੀ ਦੇ ਰਹੇ ਨੇ।
ਜਿਹੜਾ ਬੰਦਾ ਸ਼ਾਮ ਨੂੰ ਹਜ਼ਾਰ ਰੁਪਇਆ ਲੈ ਕੇ ਉਹਦੇ ਦੋ ਸੌ
ਇਹ ਬੇਰੋਜ਼ਗਾਰੀ ਹੈ, ਇਹ ਬੇਰੋਜ਼ਗਾਰੀ ਹੈ।
ਉਹ ਕਹਿੰਦਾ ਉਹ ਕਾਹਦੇ ਵਾਸਤੇ ਹੱਥ ਖੜਾ ਕਰਦਾ ਵੀ ਮੰਗ ਮੰਗ ਸਾਡੇ ਕੋਲੋਂ, ਜੇ ਤੁਸੀਂ ਕਮਾ ਕੇ ਲਿਆਉਂਗੇ ਐਂ ਕਰਕੇ ਲਿਆਉਂਗੇ।
ਸੱਤਰ ਸਾਲ ਦੇ ਵਿੱਚ, ਸੱਤਰ ਸਾਲ ਦੇ ਵਿੱਚ, ਸੱਤਰ ਸਾਲ ਦੇ ਵਿੱਚ ਉਰੇ ਲੋਕ ਜਨਰਲ ਕਾਸਟ ਹੈ, ਮੇਰੇ ਰਿਸ਼ਤੇਦਾਰ ਹੀ ਹੈ, ਇਹ ਵੀ ਜਨਰਲ ਕਾਸਟ ਹੀ ਆਉਂਦਾ, ਮੈਂ ਵੀ ਜਨਰਲ ਕਾਸਟ।
ਫਿਰ ਰਿਸ਼ਤੇਦਾਰ ਤੁਹਾਡੇ ਖੁਸ਼ ਤਾਂ ਨਹੀਂ ਹੈਗੇ ਸਰਕਾਰ ਤੋਂ?
ਸੁਣ ਤਾਂ ਲਵੋ, ਨਹੀਂ ਖਿਲਾਫ ਨਹੀਂ ਹੈਗੇ, ਚਾਹੇ ਇਹ ਨਾ ਵਿਚਾਰਧਾਰਾ
ਜੇ ਅਗਰ ਵੱਟ ਮੈਂ
ਨਹੀਂ, ਖਿਲਾਫ ਨਹੀਂ ਕਹਿ ਰਿਹਾ, ਉਹ ਖੁਸ਼ ਨਹੀਂ ਹੈਗੇ।
ਵਿਚਾਰਧਾਰਾ ਵਿਚਾਰਧਾਰਾ ਅਲੱਗ-ਅਲੱਗ ਹੈ।
ਮੈਂ ਦਿਹਾੜੀ ਲਾ ਕੇ ਆਵਾਂ, ਮੇਰੀ ਜੇਬ 'ਚ ਪੰਜ ਸੌ ਰੁਪਇਆ ਹੋਵੇ, ਮੈਂ ਉਹ 'ਚੋਂ ਦੋ ਸੌ ਰੁਪਇਆ ਖਰਚ ਲੂੰਗਾ, ਮੈਨੂੰ ਤਕਲੀਫ ਨਹੀਂ ਹੈ।
ਇਹਨਾਂ ਦੀ ਦਿਹਾੜੀ ਲੱਗਦੀ ਹੈ। ਜਨਰਲ ਕਾਸਟ ਨੂੰ ਸੱਤਰ ਸਾਲ 'ਚ ਪਹਿਲੀ ਵਾਰ ਬਿਜਲੀ ਫ੍ਰੀ ਮਿਲੀ ਹੈ।
ਮੈਂ ਦਿਹਾੜੀ ਲਾਉਣ ਗਿਆ, ਮੈਂ ਫਿਰਦਾ ਉਰੇ ਵਿਹਲਾ, ਮੈਂ ਖਰਚਦਾ ਭਾਲੂੰਗਾ ਜੀ ਕਿ ਮੈਂ ਐਂ ਹੀ ਹੱਥ ਕਰੂੰ।
ਸਾਰੀ ਜ਼ਿੰਦਗੀ ਅਸੀਂ ਬਿਜਲੀ ਫ੍ਰੀ ਹੈ, ਸਾਨੂੰ ਬਿਜਲੀ ਫ੍ਰੀ ਮਿਲੀ ਹੈ, ਜਿਹੜੀ ਚੀਜ਼ ਦੀ ਸਹੂਲਤ ਦੇ ਰਹੀ ਹੈ, ਠੀਕ ਹੈ।
ਜੇ ਮੇਰੀ ਜੇਬ 'ਚ ਹੋਣਗੇ ਮੈਂ।
ਬਜਟ ਦੇ ਵਿੱਚ ਹਰ ਇੱਕ ਚੀਜ਼ ਦੇ ਵਿੱਚ ਦੇਖ ਲਓ ਉੱਪਰ ਜਾ ਰਿਹਾ ਪੰਜਾਬ, ਸਵਾਸਥ ਦੇ ਵਿੱਚ ਦੇਖ ਲਓ, ਸਿੱਖਿਆ ਵਿੱਚ ਦੇਖ ਲਓ, ਆਹ ਸਕੂਲ ਦੇ ਵਿੱਚ ਕਰਜ਼ੇ ਕਰਜ਼ੇ ਕਿਸ ਟਾਈਮ ਸਾਥ, ਜਿਸ ਟਾਈਮ ਆਪਣੀ ਕੈਪਟਨ ਸਰਕਾਰ ਗਈ ਹੈ, ਕਿੰਨਾ ਕਰਜ਼ਾ ਥਾ?
ਉਹ ਤਾਂ ਕਹਿੰਦੇ ਕਰਜ਼ੇ 'ਚ ਵੀ ਉੱਪਰ ਜਾ ਰਿਹਾ, ਕਹਿੰਦੇ ਸੱਤਰ ਕਰੋੜ ਦੇ ਨੇੜੇ ਤੇੜੇ ਕਰਜ਼ਾ 'ਚ। ਕੈਪਟਨ ਨੇ ਪੰਜਾਹ ਕਰੋੜ ਦੇ ਨੇੜੇ ਤੇੜੇ ਛੱਡਿਆ, ਉਹਨਾਂ ਨੇ ਉਸ ਤੇ ਸੱਤਰ ਕਰੋੜ ਦੇ ਨੇੜੇ ਤੇੜੇ ਹੁਣ ਹੋ ਗਿਆ ਕਹਿੰਦੇ ਦੋ ਸਾਲਾਂ ਦੇ ਵਿੱਚ ਹੀ।
ਤੁਸੀਂ ਬਟ ਇੱਕ ਚੀਜ਼ ਇਹ ਦੱਸੋ, ਇਹਨਾਂ ਨੇ ਕਿਹਾ ਵੀ ਕਰਜ਼ਾ, ਉਰੇ ਆਪਾਂ ਕਿੰਨੇ ਬੰਦੇ ਖੜੇ ਆ, ਕੋਈ ਬੰਦਾ ਕਹਿੰਦਾ ਵੀ ਮੈਨੇ ਹੱਥ ਦਾ ਕਰਜ਼ਾ ਹੀ ਲੈਣਾ।
ਸਭ ਤੋਂ ਜ਼ਿਆਦਾ ਕਰਜ਼ੇ ਦੇ ਵਿੱਚ ਹੈਗੀ ਗੁਜਰਾਤ ਸਰਕਾਰ।
ਇਸ ਟਾਈਮ ਗਵਰਨਮੈਂਟ ਦਾ ਜਿਹੜਾ ਕੱਲਾ ਕੱਲਾ ਬੰਦਾ, ਜਿੰਨੇ ਵੀ ਖੜੇ ਨੇ, ਇੱਕ ਲੱਖ ਵੀਹ ਵੀਹ ਹਜ਼ਾਰ ਰੁਪਏ ਨੂੰ ਕਰਜ਼ਾਈ ਦਿੰਦੇ, ਕੱਲਾ ਕੱਲਾ ਜਾਂ ਜੰਮਦਾ ਬੱਚਾ ਹੈ। ਇਸ ਟਾਈਮ ਗਵਰਨਮੈਂਟ ਦਾ ਕਰਜ਼ਾਈ ਉਹ ਹੈ ਜਿਹੜਾ ਜੰਮਦਾ ਬੱਚਾ ਵੀ ਹੈ, ਉਹ ਕਹਿੰਦਾ ਮੈਨੇ ਕੋਲ ਦੇਣਾ ਨਹੀਂ ਇੱਕ ਲੱਖ ਵੀਹ ਹਜ਼ਾਰ ਰੁਪਇਆ, ਕੱਲੇ ਕੱਲੀ ਸਰਕਾਰ ਉਹਦੇ ਹਿੱਸੇ 'ਚ ਪਾ ਰਹੀ ਹੈ ਵੀ ਦੇ ਭੈਣ ਚ ਦਾ ਕਿੱਥੋਂ ਦੇਂਗਾ, ਦੇ ਇਹਨੂੰ ਪੂਰਾ ਕਰਕੇ। ਨਹੀਂ ਗਾਲ ਨਿਕਲਦੀ ਹੈ।
ਤੁਸੀਂ ਗਾਲਾਂ ਬਹੁਤ ਕੱਢਦੇ ਹੋ। ਕੀ ਹਾਲ? ਮੈਂ ਆਨਾ ਤੁਹਾਡੇ ਕੋਲ ਹੀ ਆਨਾ। ਕੀ ਹਾਲ ਹੈ ਬਈ, ਠੀਕ ਹੋ?
ਠੀਕ ਆ ਬਾਈ, ਤੇ ਉੱਧਰ ਕਰਾ।
ਕੀ ਤੁਸੀਂ ਦੱਸੋ ਤਾਂ ਸੀ, ਮੇਰੀ ਗੱਲ ਸੁਣੋ, ਉਹ ਥੋੜੀਆਂ ਗੱਲਾਂ ਹੀ ਕਰਾਂਗੇ ਥੋੜੀਆਂ।
ਉਹ ਨਹੀਂ, ਮੈਂ ਗੱਲਾਂ ਹੀ ਸੁਣ ਲਈਆਂ ਨੇ ਤੁਹਾਡੀਆਂ, ਬਸ ਉੱਧਰ ਕਰਾ।
ਨਹੀਂ, ਤੁਸੀਂ ਮੈਨੂੰ ਦੱਸੋ ਮਾਨ ਸਾਹਿਬ ਦੀ ਕੀ ਹਵਾ ਇੱਧਰ ਨੂੰ?
ਨਾ, ਮੈਨੂੰ ਨਹੀਂ ਪਤਾ ਵੀਰੇ।
ਕਿਸੇ ਵੋਟ ਤਾਂ ਪਾਓਗੇ ਕਿਸੇ ਪਾਸੇ?
ਉੱਧਰ ਬਸ ਉੱਧਰ ਕਰਾ ਲਾ ਕੰਮ।
ਕਿਸੇ ਨੂੰ ਨਹੀਂ ਪਾਉਣੀ?
ਨਾ ਨਾ, ਆਪਾਂ ਨਹੀਂ ਪਾਉਂਦੇ।
ਸੰਗ ਲੱਗਦੀ ਆ। ਤਾਂ ਅਸੀਂ ਸਾਰਿਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੇ ਗੁੱਤ ਹੁੰਦੀ ਹੈ।
Malerkotla ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅ, ਲੋਕ ਨੇ ਸਾਰੇ ਇੱਥੇ ਕਿ ਉਹ ਕੀ ਸੋਚਦੇ ਨੇ, ਕਿਉਂਕਿ ਤਿਆਰੀ ਪੂਰੀ ਹੈ। ਕੀ ਹਾਲ ਹੈ ਭਾਈ ਜਾਨ, ਠੀਕ ਠਾਕ ਹੋ? ਹੋਰ ਕੰਮਕਾਰ ਕਿਵੇਂ?
ਸ਼ੁਕਰ ਹੈ ਰੱਬ ਦਾ ਜੀ, ਬਹੁਤ ਵਧੀਆ।
ਚੜ੍ਹਦੀ ਕਲਾ, ਅੱਲਾਹ ਤਾਲਾ ਦਾ ਸ਼ੁਕਰ ਹੈ।
ਹਾਂ ਜੀ, ਚੜ੍ਹਦੀ ਕਲਾ, ਬਹੁਤ ਬੜਾ।
ਕੀ ਬਾਤ ਹੈ। ਕੀ ਕਹਿ ਰਹੀ ਹੈ ਹਵਾ ਇੱਥੇ ਦੀ?
ਆਵਾਜ਼ ਤਾਂ ਸਾਡਾ ਤਾਂ ਉਰੇ ਮਾਨ ਹੀ ਹੈ ਜੀ, ਮਾਨ ਬੰਦਾ ਠੀਕ ਹੈ ਸਾਡੇ ਲਈ ਤਾਂ।
ਦੋ ਮਾਨ ਨੇ, ਇੱਕ ਮਾਨ ਕਰੋ।
ਨਾ ਨਾ ਨਾ, ਸਾਡਾ ਸਿਮਰਨਜੀਤ ਸਿੰਘ ਮਾਨ ਹੀ ਹੈ।
ਅੱਛਾ ਜੀ,
ਹਾਂ ਹਾਂ, ਮਾਨ ਉਹ ਮਾਨ ਨਹੀਂ ਸਾਡਾ, ਇਹੀ ਮਾਨ ਆ ਸਾਡਾ ਤਾਂ।
ਅੱਛਾ। ਤੇ ਕੀ ਲੱਗਦਾ ਤੁਹਾਨੂੰ ਕਿੱਧਰ ਨੂੰ ਹਵਾ ਜਾਏਗੀ? ਜੇ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਹੈ ਤੇ ਉਧਰ ਨੂੰ ਕਿਉਂ ਜਾਏਗੀ? ਸਰਕਾਰ ਤੋਂ ਖੁਸ਼ ਕਿਉਂ ਨਹੀਂ ਹੈਗੇ?
ਨਹੀਂ, ਬੰਦਾ ਹੱਕ ਸੱਚ ਦੀ ਗੱਲ ਕਰਦਾ ਨਾ ਇਹ ਮਾਨ ਵਧੀਆ ਬੰਦਾ, ਵਧੀਆ ਗੱਲ ਕਰਦਾ, ਤਾਂ ਤਾਂ ਹੀ ਪਿਛਲੀ ਵਾਰ ਜਿਤਾਇਆ ਗਿਆ ਇਹਨੂੰ।
ਹੂੰ ਹੂੰ ਹੂੰ
ਜਦੋਂ ਵਧੀਆ ਬੰਦਾ ਤਾਂ ਹੀ ਜਿਤਾਇਆ ਗਿਆ ਪਿਛਲੀ ਵਾਰ, ਇਸ ਵਾਰ ਵੀ ਜਿਤਾਇਆ ਜਾਊ ਇਹਨੂੰ ਇਨਸ਼ਾਅੱਲਾ, ਅੱਲਾ ਨੇ ਚਾਹਿਆ ਤਾਂ ਬਿਲਕੁਲ ਜਿੱਤੂ ਇਸ ਵਾਰ ਵੀ।
ਹੂੰ ਬਿਲਕੁਲ।
ਬਿਲਕੁਲ, ਸਾਡੀ ਤਾਂ ਪੂਰਾ ਜ਼ੋਰ ਸ਼ੋਰ ਦੁਆ ਔਰ ਵੋਟ ਨਾਲ ਹੈ ਇਹਦੇ।
ਹੂੰ ਅੱਛਾ, ਪਾਕ ਮੁਹੱਬਤ ਦੀ ਗੱਲ ਹੁੰਦੀ ਹੈ ਇੱਥੇ Malerkotla ਦੇ ਵਿੱਚ? ਜਿਵੇਂ ਕਹਿੰਦੇ ਕਿ ਅਸੀਂ ਤੋੜਦੇ ਨਹੀਂ ਕਿਸੇ ਨੂੰ, ਅਸੀਂ ਜੋੜਦੇ ਹਾਂ। ਇੱਥੇ ਜੋੜਦਾ ਕੋਈ ਮਾਨ ਸਾਹਿਬ?
ਹਾਂ, ਬਿਲਕੁਲ ਜੋੜਦੇ ਨੇ, ਬਿਲਕੁਲ ਜੋੜਦੇ ਨੇ ਜੀ, ਬਿਲਕੁਲ ਵਧੀਆ ਗੱਲ ਕਰਦੇ ਨੇ ਇਹ, ਹੱਕ ਸੱਚ ਦੀ ਗੱਲ ਕਰਦੇ, ਮਿਲਣ ਦੀ ਗੱਲ ਕਰਦੇ ਨੇ, ਜੋੜਨ ਦੀ ਗੱਲ ਕਰਦੇ, ਤੋੜਨ ਦੀ ਗੱਲ ਤਾਂ ਕਦੇ ਕਰਦੇ ਨਹੀਂ ਇਹ।
ਹੂੰ
ਤਾਂ ਹੀ ਤਾਂ ਲੋਕ ਜ਼ਿਆਦਾ ਇਹਨਾਂ ਇਹਨਾਂ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਨੇ।
ਖਹਿਰਾ ਸਾਹਿਬ ਵੀ ਹੈਗੇ, ਮੀਤੇਰ ਸਾਹਿਬ ਵੀ ਹੈਗੇ ਆ, ਹੁਣ ਉਹਨਾਂ 'ਚ ਕੋਈ ਹੈ ਤੁਹਾਨੂੰ ਵਿਸ਼ਵਾਸ ਕਿ ਉਹ ਵੀ ਜਿੱਤ ਸਕਦੇ ਆ, ਇੱਧਰ ਵੋਟ ਪੈ ਸਕਦੀ?
ਅਸੀਂ ਤਾਂ ਹੁਣ ਜੀ ਮਾਨ ਸਪੋਰਟਰ ਹਾਂ, ਇਸ ਮਾਨ ਨੂੰ ਹੀ ਕਹਾਂਗੇ।
ਅੱਛਾ ਜੀ, ਠੀਕ ਹੈ, ਬਹੁਤ ਸ਼ੁਕਰੀਆ।
ਹਾਂ ਜੀ, ਉਹਦੀ ਗੱਲ ਠੀਕ ਹੈ ਜੀ।
ਤਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਸਪੋਰਟ ਕਰ ਰਹੇ। ਕੀ ਹਾਲ ਹੈ ਭਾਜੀ, ਠੀਕ ਠਾਕ ਹੋ?
ਬਹੁਤ ਵਧੀਆ, ਬਹੁਤ ਵਧੀਆ।
ਕੀ ਕਹਿ ਰਹੀ ਹੈ ਹਵਾ?
ਆਪਾਂ ਬਹੁਤ ਵਧੀਆ। ਮਾਨ ਮਾਨ ਸਾਹਿਬ ਬੱਲੇ ਬੱਲੇ ਨੂੰ ਜਿੱਤਣਗੇ ਤੋਂ ਬਹੁਤ ਬੜੀ ਲੀਡ ਤੇ ਜਿੱਤਣਗੇ, ਐਸੀ ਗੱਲ ਨਹੀਂ।
ਕਿੰਨੀ ਕੁ ਬੱਲੇ ਆ? ਹੂੰ
ਬਹੁਤ ਵਧੀਆ ਉਹਨਾਂ ਦੇ ਕੰਮ ਨੇ।
ਕਿਹੜੇ ਕਿਹੜੇ ਮਾਨ ਸਾਹਿਬ, ਭਗਵੰਤ ਮਾਨ ਸਾਹਿਬ ਜਾਂ ਸਿਮਰਨਜੀਤ ਸਿੰਘ ਮਾਨ?
ਸਿਮਰਨਜੀਤ ਸਿੰਘ ਮਾਨ ਜੀ, ਮਾਨ, ਸਿਮਰਨਜੀਤ ਸਿੰਘ ਮਾਨ।
ਇਹ ਏਰੀਆ ਮਾਨ ਸਾਹਿਬ ਦਾ ਹੈ ਕਿ ਅਸੀਂ ਗਲਤ ਲੱਗ ਰਿਹਾ ਵੀ ਇਹ ਇੱਕ ਥਾਂ ਹੀ ਇੱਕ ਪ੍ਰੈਕਟੀਕਲ ਥਾਂ ਚੁਣ ਲਈ ਸਾਨੂੰ ਲੱਗਦਾ
ਇਹ ਸਿਮਰਨਜੀਤ ਸਿੰਘ ਮਾਨ ਦਾ ਏਰੀਆ।
ਸਾਰਾ Malerkotla.
ਇਹ ਤੋਂ ਪਹਿਲਾਂ ਮਾਨ ਸਾਹਿਬ ਜਿੱਤੇ ਗਏ ਨੇ, ਠੀਕ ਹੈ।
ਅੱਛਾ।
ਉਹਨਾਂ ਨੇ ਕੰਮ ਵੀ ਬਹੁਤ ਕੀਤੇ ਉਹਨਾਂ।
ਹੂੰ
ਪਹਿਲੀ ਗ੍ਰਾਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਦਿੱਤੀ, ਨਹੀਂ ਕਿਸੇ ਐਮਪੀ ਨੂੰ ਨਹੀਂ ਪਤਾ ਸੀ।
ਹੂੰ ਹੂੰ ਪਿੱਛੇ ਹੋ ਜਾ ਇੱਧਰ ਨੂੰ।
ਤੇ ਤੇਰਾਂ ਐਮਪੀ ਨੇ, ਤੇਰਾਂ ਐਮਪੀਆਂ ਚੋਂ ਇਹੀ ਐਮਪੀ ਆਵਾਜ਼ ਉਠਾਉਂਦਾ, ਚਾਹੇ ਮੁਸਲਮਾਨ ਦੇ ਹੱਕ 'ਚ, ਚਾਹੇ ਹਿੰਦੂ ਦੇ, ਚਾਹੇ ਸਿੱਖ ਦੇ, ਚਾਹੇ ਈਸਾਈ ਦੇ, ਚਾਹੇ ਦਲਿਤ ਦੇ, ਸਾਰਿਆਂ ਦੇ ਹੱਕ ਦੇ ਵਿੱਚ ਇਹ ਆਵਾਜ਼ ਉਠਾਉਂਦਾ ਸਰਦਾਰ ਸਿਮਰਨਜੀਤ ਸਿੰਘ ਮਾਨ।
ਹੂੰ ਅੱਛਾ। ਹੂੰ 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 ਅੱਛਾ, ਬਿਲਕੁਲ।
ਹਾਂ,
ਕੀ ਕੁਛ ਆਵਾਜ਼ਾਂ ਚੁੱਕੀਆਂ ਨੇ ਮਾਨ ਸਾਹਿਬ ਨੇ?
ਮਾਨ ਸਾਹਿਬ ਨੇ ਬਵੰਜਾ ਕਰੋੜ ਰੁਪਈਆ ਦੇਤਾ ਬਿਜਲੀ ਬੋਰਡ ਨੂੰ, ਤੇ ਬਿਜਲੀ ਦਿੱਕਤ ਆ ਰਹੀ ਸੀ, ਪਰੇਸ਼ਾਨੀ, ਉਹ ਪਰੇਸ਼ਾਨੀ ਨਹੀਂ ਆਊਗੀ।
ਹੂੰ ਹੂੰ ਹਾਂ।
ਹੁਣ ਤੱਕ ਉਹ ਕੰਮ ਚੱਲ ਰਿਹਾ, ਖੰਭੇ ਵੀ ਲੱਗ ਰਹੇ ਨੇ, ਟਰਾਂਸਫਾਰਮ ਵੀ ਰੱਖੇ ਜਾ ਰਹੇ ਨੇ, ਸਾਰਾ ਕੁਝ ਰੱਖਿਆ ਜਾ ਰਿਹਾ।
ਹੂੰ
ਇਸ ਕਰਕੇ ਪਤਾ ਜੀ ਆ ਬੰਦਿਆਂ ਨੂੰ ਕਿ ਹਾਂ ਜੀ ਸਰਦਾਰ ਮਾਨ ਨੂੰ ਵਧੀਆ ਬੰਦਾ ਅਸੀਂ ਫੇਰ ਦੁਬਾਰਾ ਚੁਣੀਏ ਉਹਨਾਂ ਨੂੰ।
ਹੂੰ
ਇਸ ਕਰਕੇ ਚੁਣ ਕੇ ਕਿ ਇੱਕ ਵਾਰੀ ਐਮ ਪੀ ਬਣਾਈਏ, ਇਹਨਾਂ ਦੀ ਸਰਕਾਰ ਵੀ ਬਣਾਈਏ, ਇਹਨਾਂ ਦੀ ਸਰਕਾਰ ਬਣੇ ਤੇ ਸਾਨੂੰ ਵੀ ਫਾਇਦਾ ਹੋਵੇ।
ਹੂੰ ਤੁਹਾਨੂੰ ਫਾਇਦਾ ਕਿਵੇਂ ਹੋਏਗਾ, ਇਹ ਦੱਸੋ ਮੈਨੂੰ ਪਹਿਲਾਂ।
ਸਾਨੂੰ ਫਾਇਦਾ ਇਹ ਕੋਈ ਰਾਸ਼ਨ ਪਾਣੀ ਸਾਨੂੰ ਘੱਟ ਰੇਟ 'ਤੇ ਮਿਲੂਗਾ, ਤੇ ਹੁਣ ਜਿਵੇਂ ਕੋਈ ਸਾਡਾ ਆਟੋ ਊਟੋ ਕੋਈ ਕਾਰੋਬਾਰ ਆ, ਇਹ ਸਾਡੇ ਘੱਟ ਰੇਟ ਹੋ ਜਾਣਗੇ।
ਹੂੰ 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 ਬਿਲਕੁਲ।
ਹਾਂ ਜੀ,
ਮਤਲਬ ਮਾਨ ਸਾਹਿਬ ਤੋਂ ਸੰਤੁਸ਼ਟ ਹੋਵੋਗੇ ਜੇ ਫਿਰ ਆਣਗੇ।
ਹਾਂ ਜੀ, ਹਾਂ, ਮਾਨ ਸਾਹਿਬ ਤੋਂ।
ਕੀ ਹਾਲ ਬਈ, ਠੀਕ ਠਾਕ ਹੋ?
ਵਧੀਆ ਮਿੱਤਰ।
ਹੋਰ ਟਾਵਰ ਗੱਡੀ।
ਮੈਂ ਤਾਂ ਬੋਲਿਆ ਨਹੀਂ ਜਾਣਾ, ਕਿ ਦੁਬਾਰਾ ਬੋਲਦਾ ਰੁਕ।
ਕੀ ਗੱਲ ਹੋ ਗਈ? ਇਹ ਸਿਖਾਇਆ ਹੋਇਆ ਪਹਿਲੇ। ਕੀ ਹਾਲ ਹੈ ਬਾਈ?
ਵਧੀਆ ਵੀਰੇ, ਵਧੀਆ, ਬਹੁਤ ਵਧੀਆ।
ਕੀ ਤਿਆਰੀ ਇੱਧਰ, ਹਵਾ ਕੀ ਹੈ?
ਹਵਾ ਇਸ ਟਾਈਮ ਤਾਂ ਯਾਰ ਪੂਰੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪੂਰੀ ਹਵਾ ਗਈ। ਹਾਂਜੀ।
ਕੀ ਕੰਮ ਕੀ ਕੀਤੇ ਨੇ ਮਾਨ ਸਾਹਿਬ ਨੇ ਇੱਥੇ, ਕੋਈ ਹੈ ਕੋਈ ਖਾਸ?
ਮਾਨ ਸਾਹਿਬ ਨੇ ਇੱਥੇ ਕਾਫੀ ਜ਼ਿਆਦਾ ਕੰਮ ਕੀਤੇ ਨੇ। ਇੱਕ ਤਾਂ ਬਿਜਲੀ ਦੀਆਂ ਮੰਨ ਲਓ ਵੀ ਤਾਰਾਂ ਇਹ ਇੱਥੇ ਅੰਡਰਗਰਾਉਂਡ ਹੋਣ ਜਾ ਰਹੀਆਂ ਨੇਗੀਆਂ, ਤੇ ਇੱਕ ਆਪਣੇ ਜਿਨ੍ਹਾਂ ਨੇ ਇੱਥੋਂ ਮੁਸਲਿਮ ਨੇ ਹਾਦਾ ਨਾਰਾ ਮਾਰਿਆ ਸੀ, ਉਹਨਾਂ ਦੇ ਨਾਮ ਦੇ ਉੱਤੇ ਇੱਧਰ ਯਾਦਗਾਰ ਬਣ ਰਹੀ ਜਾ ਰਹੀ ਆ, ਜੋ ਕਿ ਕਿਸੇ ਵੀ ਸਰਕਾਰ ਨੇ, ਕਿਸੇ ਵੀ ਐਮਐਲਏ ਨੇ ਅੱਜ ਤੱਕ ਕਿਤੇ ਵੀ ਨਹੀਂ ਬਣਵਾਈ ਹੈਗੀ। ਇੱਥੇ ਮੇਰੇ ਕੋਲੇ ਇਕੱਲੇ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ, ਉਹਨਾਂ ਨੇ ਬਣਵਾਈ ਆ, ਉਹਨਾਂ ਨੇ ਇਸ ਚੀਜ਼ ਵੱਲ ਧਿਆਨ ਦਿੱਤਾ ਗਾ।
ਬਿਲਕੁਲ।
ਹਾਂਜੀ।
ਹੋਰ ਬੰਦੀ ਸਿੰਘਾਂ ਖਾਤਰ ਕੁਝ ਨਹੀਂ ਕੀਤਾ ਲੋਕਾਂ ਨੇ, ਬੰਦੀ ਸਿੰਘਾਂ ਖਾਤਰ।
ਇਹ ਚੀਜ਼ਾਂ ਨੇ, ਇਹ ਚੀਜ਼ਾਂ ਨੂੰ ਦੇਖ ਕੇ ਕਹਿੰਦੇ ਅਸੀਂ ਵੋਟ ਪਾਵਾਂਗੇ। ਅਸੀਂ ਸਾਰਾ ਘੁੰਮਣ ਦੀ ਕੋਸ਼ਿਸ਼ ਕੀਤੀ, ਪਰ ਜਿੱਥੇ ਲੋਕ ਪਹੁੰਚੇ, ਆਵਾਮ ਪਹੁੰਚੀ, ਉਹਨਾਂ ਨੇ ਆਪਣਾ ਦੱਸਤਾ ਕਿ ਅਸੀਂ ਵੋਟ ਕਿਹਨੂੰ ਕਰਨੀ ਹੈਗੀ ਆ। ਝੁਕਾ ਸਿਮਰਨਜੀਤ ਸਿੰਘ ਮਾਨ ਹੋਰਾਂ ਕੰਨੀ ਗਿਆ। ਸੁਖਪਾਲ ਸਿੰਘ ਹੋਰ ਖਹਿਰਾ ਹੋਰਾਂ ਨੂੰ ਸਵਾਲ ਸੀਗੇ। ਉਹ ਸਵਾਲ ਕੀ ਸੀਗੇ, ਮੈਂ ਦੱਸਣਾ ਚਾਹਾਂਗਾ ਕਿ ਉਹਨਾਂ ਨੂੰ ਪਤਾ ਹੀ ਨਹੀਂ ਕਿ ਧੂਰੀ ਪਿੰਡ ਹੈ ਕਿ ਸ਼ਹਿਰ ਹੈ। ਇਸ ਤਰੀਕੇ ਦੇ ਨਾਲ ਸਵਾਲ ਚੁੱਕੇ ਗਏ ਨੇ। Malerkotla ਦੇ ਵਿੱਚ ਖੜੇ ਹੋਏ ਸੀਗੇ, ਇੱਥੋਂ ਗੱਲਬਾਤ ਕੀਤੀ ਹੈ। ਅਸੀਂ ਸਾਰੇ ਇਸ ਸੁਨਾਮੀ ਗੇਟ ਦੇ ਕੋਲੋਂ ਸੀਗੇ, ਇੱਥੋਂ ਤੁਹਾਨੂੰ ਅ, ਲੋਕਾਂ ਦਾ ਹਾਲ ਚਾਲ ਦੱਸਿਆ ਕਿ ਕਿਵੇਂ ਸੀਗਾ। ਪਰ ਅਸੀਂ ਹੋਰ ਵੀ ਵੱਖ-ਵੱਖ ਥਾਵਾਂ ਤੇ ਜਾਵਾਂਗੇ ਮਲੇਰਕੋਟਲੇ ਦੇ ਵਿੱਚ। ਸਾਰਾ Malerkotla ਕਿਉਂਕਿ ਬਹੁਤ ਵੱਡਾ ਜ਼ਿਲ੍ਹਾ ਹੈਗਾ, ਕਵਰੇਜ ਕਰਕੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਝੁਕਾ ਕਿਸ ਪਾਸੇ ਨੂੰ ਹੈ।